ਕਿ ਰਾਜ ਪੱਧਰੀ ਪ੍ਰੋਗਰਾਮ ਰੱਖਿਆ ਗਿਆ, ਬੜੀ ਉਹਦੀ ਐਡਵਰਟਾਈਜ਼ਮੈਂਟ ਵੀ ਹੋਈ, ਲੇਕਿਨ ਜਦੋਂ ਪ੍ਰੋਗਰਾਮ ਸੀ ਉਸ ਦਿਨ ਸੂਬੇ ਦੇ ਸੀਐਮ ਦਾ ਉੱਥੇ ਹੋਣਾ ਜ਼ਰੂਰੀ ਸੀ, ਲੇਕਿਨ ਉਹ ਆਏ ਨਹੀਂ। ਔਰ ਇਸ ਪ੍ਰੋਗਰਾਮ ਤੋਂ ਪਹਿਲਾਂ ਹੀ ਉਹਨਾਂ ਨੇ ਆਪਣਾ ਪ੍ਰੋਗਰਾਮ ਅਖਬਾਰ ਦੇ ਵਿੱਚ ਆ ਚੁੱਕਾ ਸੀਗਾ ਕਿ ਉਹਨਾਂ ਦਿਨਾਂ ਦੇ ਵਿੱਚ ਉਹਨਾਂ ਦੀ ਚੰਡੀਗੜ੍ਹ ਦੇ ਵਿੱਚ ਮੀਟਿੰਗ ਆ ਤੇ ਸਰਦ ਰੁੱਤ ਸੈਸ਼ਨ ਜਿਹੜਾ ਉਹਨਾਂ ਦਾ ਸ਼ੁਰੂ ਹੋਣ ਜਾ ਰਿਹਾ ਹੈ, ਉਹਦੇ ਮੁਤੱਲਕ ਐਮਰਜੈਂਸੀ ਉਹਨਾਂ ਨੇ ਮੀਟਿੰਗ ਬੁਲਾਈ ਹੈ। ਸੋ ਜਦੋਂ ਉਹਨਾਂ ਨੇ ਇਹ ਪ੍ਰੋਗਰਾਮ ਲਈ ਡੇਟ ਦਿੱਤੀ ਹੋਵੇਗੀ, ਉਦੋਂ ਵੀ ਉਹਨਾਂ ਨੂੰ ਪਤਾ ਹੋਣਾ, ਕਿਉਂਕਿ ਉਹ ਨਵੇਂ ਤਾਂ ਬਣੇ ਨਹੀਂ ਸੀ ਸੀਐਮ, ਕਿ ਉਹਨਾਂ ਨੂੰ ਪਤਾ ਨਹੀਂ ਸੀ ਕਿ ਇਹਨਾਂ ਦਿਨਾਂ ਦੇ ਵਿੱਚ ਸੈਸ਼ਨ ਸ਼ੁਰੂ ਹੋਣਾ। ਸੋ ਸੂਬਾ ਪੱਧਰੀ ਪ੍ਰੋਗਰਾਮ ਦਾ ਵਾਅਦਾ ਕਰਕੇ ਸੀਐਮ ਦਾ ਉੱਥੇ ਨਾ ਆਉਣਾ ਕੌਮ ਨੂੰ ਬੇਇੱਜ਼ਤ ਕਰਨ ਦੇ ਬਰਾਬਰ ਸੀ। ਬਾਕੀ ਰਹੀ ਸਾਡੀ ਗੱਲ, ਸਾਨੂੰ ਪਹਿਲਾਂ ਪਤਾ ਸੀ ਕਿ ਸੀਐਮ ਨੇ ਨਹੀਂ ਆਉਣਾ। ਔਰ ਹੁਣ ਪ੍ਰੋਗਰਾਮ ਮਨਾਇਆ ਗਿਆ, ਉਹਦੇ ਵਿੱਚ ਕੁਝ ਆਮ ਆਦਮੀ ਪਾਰਟੀ ਦੇ ਲੀਡਰ ਆਏ, ਜਿਹੜੇ ਸੀਐਮ ਤੋਂ ਬਾਅਦ ਪਾਰਟੀ ਦੇ ਮੁਖੀ ਮੰਨੇ ਜਾਂਦੇ ਆ। ਸੋ ਉਹ ਆਏ ਆ ਤੇ ਜਿਹੜਾ ਗਿਲਾ ਤੇ ਜਿਹੜਾ ਗੁੱਸਾ ਆ, ਉਹ ਇਹ ਆ ਕਿ ਸਮਾਜ ਨੂੰ ਇੱਕ ਬੜਾ ਵਧੀਆ ਲੋਲੀਪੌਪ ਦੇ ਕੇ ਗਏ ਆ ਉਹ ਨੇਤਾ ਲੋਕ ਆਮ ਆਦਮੀ ਪਾਰਟੀ ਦੇ, ਜਿਹਦੇ ਤੇ ਵਿਚਾਰ ਕਰੀਏ ਤੇ ਬੜੀ ਸ਼ਰਮ ਆਉਂਦੀ। ਸੋ ਸਭ ਤੋਂ ਪਹਿਲਾਂ ਮੈਂ ਦੱਸਣਾ ਚਾਹੁੰਦਾ ਕਿ ਇਹ ਮੇਰੀ ਵੀਡੀਓ ਕਿਸੇ ਰਿਲੀਜੀਅਸ ਮਿਨਿਸਟਰੀ ਦੇ ਖਿਲਾਫ ਨਹੀਂ ਹੈ ਤੇ ਨਾ ਮੇਰਾ ਇਹ 'ਚ ਨਿਸ਼ਾਨਾ ਕੋਈ ਮਿਨਿਸਟਰੀ ਜਿਹੜੀ ਪ੍ਰਭੂ ਦੇ ਲਈ ਕੰਮ ਕਰਦੀ ਉਹ ਆ। ਸੋ ਐਵੇਂ ਕੋਈ ਇਹਨੂੰ ਆਪਣੇ ਵੱਲ ਮੋੜ ਕੇ ਨਾ ਵੇਖੇ। ਮੇਰਾ ਨਿਸ਼ਾਨਾ ਸਿੱਧਾ ਪੰਜਾਬ ਸਰਕਾਰ ਦੇ ਉੱਤੇ ਆ। ਸੋ ਪੰਜਾਬ ਸਰਕਾਰ ਨੇ ਕ੍ਰਿਸਚਨਾਂ ਨੂੰ ਲੋਲੀਪੌਪ ਦਿੱਤਾ ਕਿ ਪੰਜ ਮਸੀਹੀ ਚੌਂਕ ਬਣਾਏ ਜਾਣਗੇ। ਬੜੀਆਂ ਤਾੜੀਆਂ ਲੋਕ ਮਾਰ ਰਹੇ ਆ, ਬੜੇ ਖੁਸ਼ ਹੋ ਰਹੇ ਆ ਕਿ ਮਸੀਹ ਦੇ ਨਾਂ ਦੇ ਉੱਤੇ ਪੰਜ ਚੌਂਕ ਬਣਾਏ ਜਾਣਗੇ। ਕੀ ਬਾਈਬਲ ਦੀ ਹੁਣ ਇਹੋ ਹੀ ਤਾਲੀਮ ਰਹਿ ਗਈ ਹੈ ਕਿ ਅਸੀਂ ਅਸਲੀ ਮਕਸਦ ਨੂੰ ਭੁੱਲ ਕੇ ਤੇ ਦੁਨੀਆ ਵਾਂਗੂ ਇਹਨਾਂ ਚੌਂਕ ਚੌਰਾਹਿਆਂ ਦੇ ਮਸਲਿਆਂ ਦੇ ਵਿੱਚ ਫਸ ਜਾਈਏ? ਸੋ ਸਾਨੂੰ ਵਿਚਾਰ ਕਰਨਾ ਪੈਣਾ। ਮੈਂ ਇਸ ਚੀਜ਼ ਦੇ ਵੀ ਖਿਲਾਫ ਨਹੀਂ ਹੈ ਕਿ ਚੌਂਕ ਬਣਨ ਜਾਂ ਨਾ ਬਣਨ, ਨਾ ਹੱਕ ਦੇ ਵਿੱਚ ਆ, ਨਾ ਹੀ ਖਿਲਾਫ ਆ, ਕਿਉਂਕਿ ਇੱਕ ਪਹਿਲਾਂ ਬਣਿਆ ਆ ਤੇ ਜਦੋਂ ਦਾ ਬਣਿਆ ਆ, ਜਦੋਂ ਨਹੀਂ ਸੀ ਉਦੋਂ ਵੀ ਕੌਮ ਦਾ ਕੋਈ ਨੁਕਸਾਨ ਨਹੀਂ ਹੋਇਆ, ਤੇ ਜਿੱਦਣ ਦਾ ਉਹ ਬਣ ਗਿਆ ਉਦੋਂ ਦਾ ਕੌਮ ਨੂੰ ਕੋਈ ਫਾਇਦਾ ਵੀ ਨਹੀਂ ਹੋਇਆ, ਨਾ ਤੇ ਰਾਜਨੀਤਿਕ ਤੌਰ ਦੇ ਉੱਤੇ, ਨਾ ਸਮਾਜਿਕ ਤੌਰ ਦੇ ਉੱਤੇ ਤੇ ਨਾ ਸਾਡੀ ਰੂਹਾਨੀ ਜ਼ਿੰਦਗੀ ਦੇ ਤੌਰ ਦੇ ਉੱਤੇ। ਔਰ ਹੁਣ ਕਹਿੰਦੇ ਜੀ ਪੰਜ ਚੌਂਕਾਂ ਦਾ ਐਲਾਨ ਉਹ ਕਰ ਗਏ ਆ। ਸੋ ਮੈਂ ਪੰਜਾਬ ਸਰਕਾਰ ਨੂੰ, ਪੰਜਾਬ ਦੇ ਸੀਐਮ ਨੂੰ ਔਰ ਆਮ ਆਦਮੀ ਪਾਰਟੀ ਨੂੰ ਪੁੱਛਣਾ ਚਾਹੁੰਦਾ ਹਾਂ ਕਿ ਕੀ ਤੁਸੀਂ ਕ੍ਰਿਸਚਨਾਂ ਨੂੰ ਇੰਨੇ ਗਏ ਗੁਜ਼ਰੇ ਜਾਂ ਇੰਨੀ ਘੱਟ ਸੋਚ ਵਾਲੇ ਜਾਂ ਅਨਪੜ੍ਹ ਸਮਝਿਆ ਔਰ ਅਫਸੋਸ ਮਸੀਹੀ ਲੋਕਾਂ ਦੇ ਉੱਤੇ ਵੀ ਹੈ ਜਿਹੜੇ ਇੰਨੀ ਕੁ ਅਨਾਉਂਸਮੈਂਟ ਦੇ ਉੱਤੇ ਖੁਸ਼ ਹੋ ਗਏ। ਸੋ ਇਹ ਸਿੱਧੀ ਸਿੱਧੀ ਸਮਾਜ ਦੀ ਬੇਇੱਜ਼ਤੀ ਕਰਨ ਵਾਲੀ ਗੱਲ ਸੀ ਔਰ ਮੈਂ ਇਸ ਚੀਜ਼ ਦੀ ਸਖਤ ਨਿਖੇਧੀ ਕਰਦਾ। ਕੌਮ ਨੂੰ ਚੌਂਕ ਨਹੀਂ ਚਾਹੀਦੇ। ਅਸੀਂ ਚੌਂਕਾਂ 'ਚ ਜਾ ਕੇ ਲੇਟਣਾ ਥੋੜ੍ਹੀ ਹੈ, ਤੇ ਚੌਂਕ ਦੇ ਵਿੱਚ ਅਸੀਂ ਕਰਨਾ ਵੀ ਕੀ ਹੈ ਜਾ ਕੇ? ਚੌਂਕ ਦਾ ਸਾਨੂੰ ਫਾਇਦਾ ਵੀ ਕੀ ਹੋਣਾ ਹੈ? ਮੈਂ ਨਹੀਂ ਸਮਝਦਾ ਉਹਦਾ ਕੋਈ ਸਾਨੂੰ ਫਾਇਦਾ ਹੋਵੇਗਾ, ਜਾਂ ਕੋਈ ਐਡਾ ਵੱਡਾ ਚੌਂਕ ਬਣ ਜਾਵੇ ਜਿੱਥੇ ਅਸੀਂ ਬੰਦਗੀ ਇਬਾਦਤ ਕਰ ਸਕੀਏ, ਤੇ ਜਾਂ ਕੀ ਚੌਂਕ ਬਣਾ ਕੇ ਅਸੀਂ ਉੱਥੇ ਯਿਸੂ ਮਸੀਹ ਦੀ ਮੂਰਤ ਲਾਵਾਂਗੇ, ਤੇ ਜੇ ਮੂਰਤ ਲਾਈਏ ਤੇ ਕੀ ਬਾਈਬਲ ਉਸ ਚੀਜ਼ ਦੀ ਇਜਾਜ਼ਤ ਦਿੰਦੀ ਹੈ? ਸੋ ਇਹ ਕੌਮ ਦੇ ਨਾਲ ਸਵਾਲ ਹੈ। ਦੂਸਰਾ ਆ ਜਾਂਦੇ ਹਾਂ ਸਰਕਾਰ ਦੇ ਉੱਤੇ। ਸੋ ਸਰਕਾਰ ਨੂੰ ਮੈਂ ਕਹਿਣਾ ਚਾਹੁੰਦਾ ਕਿ ਤੁਸੀਂ ਉਹ ਜਿਹੜਾ ਇੱਕ ਚੌਂਕ ਹੈਗਾ, ਬੇਸ਼ੱਕ ਉਹਨੂੰ ਵੀ ਵਾਪਸ ਲੈ ਲਓ। ਜਿਹੜੀ ਸਮਾਜ ਦੀ ਮੇਨ ਲੋੜ ਆ, ਸਮਾਜ ਨੂੰ ਜੇ ਦੇਣਾ ਆ ਤੇ ਉਹ ਦਿਓ। ਸੋ ਮੈਂ ਮੰਗ ਕਰਦਾ ਆ, ਅਗਰ ਵਾਕਿਆ ਹੀ ਆਮ ਆਦਮੀ ਪਾਰਟੀ ਦੀ ਨਜ਼ਰ ਦੇ ਵਿੱਚ ਕ੍ਰਿਸਚਨਾਂ ਦਾ ਕੋਈ ਵਜੂਦ ਆ ਔਰ ਵਾਕਿਆ ਹੀ ਅਗਰ ਉਹ ਮਾਨ ਸਨਮਾਨ ਦੇਣਾ ਚਾਹੁੰਦੇ ਆ, ਤੇ ਫਿਰ ਉਹ ਐਲਾਨ ਕਰਨ। ਸਾਨੂੰ ਇਹ ਚੌਂਕਾਂ ਦੇ ਨਾਲ ਕੋਈ ਜ਼ਿਆਦਾ ਖੁਸ਼ੀ ਨਹੀਂ। ਮੈਂ ਪਹਿਲਾਂ ਦੱਸਿਆ, ਮੈਂ ਨਾ ਹੱਕ ਦੇ ਵਿੱਚ ਆ ਤੇ ਨਾ ਖਿਲਾਫ ਆ, ਇਸ ਕਰਕੇ ਇਹਨੂੰ ਕੋਈ ਸਾਡਾ ਮਸੀਹੀ ਬੰਦਾ ਬਹਿਸ ਬਸਈਏ ਵਿੱਚ ਲਿਜਾਣ ਦੀ ਕੋਸ਼ਿਸ਼ ਨਾ ਕਰੇ। ਲੇਕਿਨ ਸਮਾਜ ਨੂੰ ਚਾਹੀਦਾ ਕੀ ਹੈ, ਮੈਂ ਉਹ ਦੱਸਣਾ ਚਾਹੁੰਦਾ ਹਾਂ, ਕਿਉਂਕਿ ਮੈਂ ਪਹਿਲਾਂ ਦੱਸਤਾ ਵੀ ਉਹ ਜਦੋਂ ਨਹੀਂ ਸੀ ਉਦੋਂ ਸਮਾਜ ਦਾ ਕੋਈ ਨੁਕਸਾਨ ਨਹੀਂ ਹੋਇਆ, ਤੇ ਜਦੋਂ ਬਣ ਗਿਆ ਉਦੋਂ ਸਮਾਜ ਨੂੰ ਕੋਈ ਫਾਇਦਾ ਵੀ ਨਹੀਂ ਹੋਇਆ ਕਿਸੇ ਪੱਖੋਂ ਵੀ। ਸਿਰਫ ਇਹ ਹੋ ਗਿਆ ਵੀ ਹਾਂਜੀ, ਮਸੀਹੀ ਲੋਕਾਂ ਨੇ ਆਪਣੀ ਜਿੱਦ ਪਕਾ ਕੇ ਉਹਨੂੰ ਬਣਾ ਲਿਆ, ਬਸ ਇੰਨਾ ਕੁ ਇੱਕ ਨਾਂ ਹੋਇਆ। ਬਾਕੀ ਇਸ ਤੋਂ ਜ਼ਿਆਦਾ ਜੇ ਕਹੀਏ ਵੀ ਉਹ ਸਮਾਜਿਕ ਤੌਰ ਤੇ, ਰਾਜਨੀਤਿਕ ਤੌਰ ਤੇ ਜਾਂ ਧਾਰਮਿਕ ਤੌਰ ਤੇ ਉਹਦਾ ਕੋਈ ਕੌਮ ਨੂੰ ਫਾਇਦਾ ਹੋਇਆ ਹੋਵੇ, ਇਦਾਂ ਦੀ ਕੋਈ ਗੱਲ ਨਹੀਂ ਆ। ਔਰ ਹੁਣ ਆਉਂਦੇ ਆ ਮੇਨ ਗੱਲ ਦੇ ਉੱਤੇ, ਸਮਾਜ ਨੂੰ ਕੀ ਚਾਹੀਦਾ ਆ? ਸਮਾਜ ਨੂੰ ਚਾਹੀਦਾ ਆ ਕਿ ਪੰਜਾਬ ਦੇ ਵਿੱਚ ਬਹੁਗਿਣਤੀ ਜਿਹੜਾ ਕ੍ਰਿਸਚਨ ਸਮਾਜ ਆ, ਉਹ ਗਰੀਬ ਤਬਕੇ ਤੋਂ ਆ। ਅਗਰ ਸੀਐਮ ਨੇ ਕੁਝ ਕਰਨਾ ਆ, ਅਗਰ ਆਮ ਆਦਮੀ ਪਾਰਟੀ ਨੇ ਕੁਝ ਕਰਨਾ ਆ, ਤੇ ਫਿਰ ਇਹਨਾਂ ਦੇ ਲਈ ਇੱਕ ਕੋਟਾ ਰਿਜ਼ਰਵ ਕੀਤਾ ਜਾਵੇ ਜਿਹਦਾ ਮਸੀਹੀ ਸਮਾਜ ਫਾਇਦਾ ਉਠਾਵੇ। ਮੈਂ ਇੱਕ ਹੋਰ ਗੱਲ ਕਲੀਅਰ ਕਰ ਦਵਾਂ, ਇੱਕ ਪ੍ਰੀਸਟ ਹੋਣ ਦੇ ਨਾਤੇ, ਬਾਈਬਲ ਦੇ ਰੂਹਾਨੀ ਤਾਲੀਮ ਹੋਣ ਦੇ ਨਾਤੇ ਔਰ ਰੂਹਾਨੀ ਜੀਵਨ ਹੋਣ ਦਾ ਕਰਕੇ, ਵੈਸੇ ਤੇ ਸਾਨੂੰ ਇਸ ਸੰਸਾਰ ਦੇ ਨਾਲ ਕੋਈ ਲੈਣਾ ਦੇਣਾ ਨਹੀਂ ਹੈ, ਲੇਕਿਨ ਜਿਹੜੇ ਸੰਸਾਰ ਦੇ ਨਾਲ ਹੀ ਚੱਲਦੇ ਪਏ, ਮੈਂ ਉਹਨਾਂ ਦੇ ਲਈ ਇਹ ਮੰਗ ਕਰ ਰਿਹਾ, ਆਪਣੇ ਲਈ ਨਹੀਂ। ਸੋ ਮੈਂ ਦੱਸਣਾ ਚਾਹੁੰਦਾ ਹਾਂ ਕਿ ਅਗਰ ਪੰਜਾਬ ਸਰਕਾਰ ਦੇ ਮਨ ਦੇ ਵਿੱਚ ਕ੍ਰਿਸਚਨਾਂ ਦੇ ਲਈ ਕੋਈ ਇੱਜ਼ਤ ਮਾਣ ਹੈਗਾ, ਔਰ ਅਗਰ ਪੰਜਾਬ ਸਰਕਾਰ ਕੁਝ ਕਰਨਾ ਚਾਹੁੰਦੀ ਤੇ ਸਭ ਤੋਂ ਪਹਿਲਾਂ ਇਹ ਹੈ ਵੀ ਸਾਨੂੰ ਕੋਟਾ ਰਿਜ਼ਰਵ ਕੀਤਾ ਜਾਵੇ ਸਾਡੇ ਵਾਸਤੇ, ਜਿਹਦੇ ਵਿੱਚ ਜਿਵੇਂ ਐਸਸੀ ਸਮਾਜ ਦੇ ਕੋਲ ਰਿਜ਼ਰਵੇਸ਼ਨ ਹੈਗੀਆਂ, ਬਹੁਤ ਸਾਰੇ ਉਹਨਾਂ ਦੇ ਬੈਨੀਫਿਟ ਆ, ਉਸੇ ਤਰ੍ਹਾਂ ਮਸੀਹੀ ਸਮਾਜ ਵੀ ਉਹਨਾਂ ਬੈਨੀਫਿਟ ਦੇ ਵਿੱਚ ਸ਼ਾਮਲ ਹੋ ਸਕੇ। ਇਹਨਾਂ ਦੇ ਲਈ ਵੀ ਸਰਕਾਰ ਨੂੰ ਉਪਰਾਲਾ ਕਰਨ ਦੀ ਜ਼ਰੂਰਤ ਹੈ, ਕਿਉਂਕਿ ਪੰਜਾਬ ਦਾ ਬਹੁਗਿਣਤੀ ਮਸੀਹੀ ਸਮਾਜ ਗਰੀਬ ਤਬਕੇ ਤੋਂ ਆ। ਅਗਲੀ ਗੱਲ, ਕਿਉਂਕਿ ਤੁਸੀਂ ਸਭ ਨੰਬਰ 1 ਤੇ ਇਹ ਹੈ, ਜਦੋਂ ਕੋਈ ਚਰਚ ਜਾਣ ਲੱਗ ਪੈਂਦਾ ਆ ਤੇ ਉਹਨੂੰ ਫਿਰ ਇਹ ਐਸਸੀ ਮੰਨਦੇ ਨਹੀਂ ਆ ਤੇ ਉਹਦੀਆਂ ਸਾਰੀਆਂ ਸਹੂਲਤਾਂ ਖਤਮ ਹੋ ਜਾਂਦੀਆਂ। ਦੂਜੇ ਪਾਸੇ ਕਹਿੰਦੇ ਲਾਲਚ ਦੇ ਕਰਕੇ ਇਹ ਜਾਂਦੇ ਆ, ਤੇ ਉਹ ਤੇ ਕ੍ਰਿਸਚਨਾਂ ਦਾ ਤੇ ਮਤਲਬ ਜਿਹੜਾ ਬਣ ਜਾਂਦਾ ਨਾ, ਉਹਦੇ ਕੋਲ ਤੇ ਸਾਰੇ ਹੱਕ ਹਕੂਕ ਖੋਹ ਲਏ ਜਾਂਦੇ ਆ। ਸੋ ਹੁਣ ਅਗਰ ਪੰਜਾਬ ਸਰਕਾਰ ਨੇ ਕਰਨਾ ਹੈ ਤੇ ਫਿਰ ਬੀਸੀ ਦੇ ਵਿੱਚ ਐਸਾ ਕੋਟੇ ਸਮਾਜ ਨੂੰ ਦਿੱਤੇ ਜਾਣ ਜਿਹਦੇ ਨਾਲ ਜਿਹੜਾ ਗਰੀਬ ਤਬਕਾ ਆ ਸਮਾਜ ਦੇ ਵਿੱਚ, ਉਹ ਉਹਦਾ ਬੈਨੀਫਿਟ ਲੈ ਸਕਣ। ਅਗਲੀ ਗੱਲ, ਅਗਰ ਇਹਨਾਂ ਦੇ ਮਨ ਦੇ ਵਿੱਚ ਕੋਈ ਮਾਨ ਸਨਮਾਨ ਹੈਗਾ ਆ ਤੇ ਫਿਰ ਇਹ ਘੱਟੋ ਘੱਟ ਤਿੰਨ ਸੀਟਾਂ ਜਿਹੜੀਆਂ ਹੈਗੀਆਂ, ਘੱਟੋ ਘੱਟ ਤਿੰਨ ਸੀਟਾਂ ਮਸੀਹੀ ਸਮਾਜ ਦੇ ਲਈ ਵੱਖਰੀਆਂ ਦਿੱਤੀਆਂ ਜਾਣ। ਉਸ ਤੋਂ ਬਾਅਦ ਮਸੀਹੀ ਸਮਾਜ ਜਿਹੜਾ ਹੈਗਾ ਆ, ਉਹ ਪੰਜਾਬ ਦੇ ਵਿੱਚ ਬੀਸੀ ਦੇ ਵਿੱਚ ਆਉਂਦਾ, ਬੈਕਵਰਡ ਕੈਟਾਗਰੀ ਦੇ ਵਿੱਚ ਆਉਂਦਾ ਆ। ਔਰ ਬੈਕਵਰਡ ਕੈਟਾਗਰੀ 'ਚ ਹੋਰ ਵੀ ਬਹੁਤ ਕੌਮਾਂ ਹੈਗੀਆਂ, ਹੋਰ ਵੀ ਬਹੁਤ ਐਸੀਆਂ ਜਾਤੀਆਂ ਨੇ ਜਿਹੜੇ ਬੈਕਵਰਡ ਦੇ ਵਿੱਚ ਆਉਂਦੇ ਆ। ਸੋ ਅਸੀਂ ਚਾਹਾਂਗੇ ਕਿ ਜਿੱਥੇ ਕ੍ਰਿਸਚਨ ਵੀ ਉਹਦਾ ਫਾਇਦਾ ਉਠਾ ਸਕਣ ਔਰ ਜਿਹੜੇ ਹੋਰ ਬੈਕਵਰਡ ਵਿੱਚ ਆਉਂਦੇ ਵੀ ਆ, ਉਹ ਵੀ ਉਸ ਚੀਜ਼ ਦਾ ਫਾਇਦਾ ਉਠਾ ਸਕਣ। ਜਿਵੇਂ ਐਸਸੀ ਸੀਟਾਂ ਰਿਜ਼ਰਵ ਆ, ਅਗਰ ਇਹਨਾਂ ਨੇ ਵਾਕਿਆ ਹੀ ਕੋਈ ਮਾਨ ਸਨਮਾਨ ਦੇਣਾ ਮਸੀਹ ਸਮਾਜ ਨੂੰ, ਤੇ ਫਿਰ ਫਿਰੋਜ਼ਪੁਰ ਦੇ ਵਿੱਚ ਘੱਟੋ ਘੱਟ ਇੱਕ ਸੀਟ ਜਿਹੜੀ ਆ, ਉਹ ਬੀਸੀ ਰਿਜ਼ਰਵ ਕੀਤੀ ਜਾਵੇ ਐਮਐਲਏ ਦੇ ਵਿੱਚ, ਐਮਐਲਏ ਇਲੈਕਸ਼ਨ ਦੇ ਲਈ, ਐਮਐਲਏ ਬਣਨ ਦੇ ਲਈ ਫਿਰੋਜ਼ਪੁਰ ਦੇ ਵਿੱਚ ਘੱਟੋ ਘੱਟ ਇੱਕ ਬੀਸੀ ਸੀਟ ਰਿਜ਼ਰਵ ਹੋਵੇ। ਉਸ ਤੋਂ ਬਾਅਦ ਅੰਮ੍ਰਿਤਸਰ ਦੇ ਵਿੱਚ ਇੱਕ ਸੀਟ ਰਿਜ਼ਰਵ ਹੋਵੇ। ਇਸੇ ਤਰ੍ਹਾਂ ਆ ਜਾਓ ਬਟਾਲਾ ਸਾਈਡ ਤੇ, ਧਾਰੀਵਾਲ ਸਾਈਡ ਤੇ ਔਰ ਗੁਰਦਾਸਪੁਰ ਔਰ ਇਧਰੋਂ ਲੁਧਿਆਣੇ ਦੇ ਵਿੱਚ ਕਮ ਸੇ ਕਮ 6 ਸੀਟਾਂ ਜਿਹੜੀਆਂ ਹੈਗੀਆਂ ਆ, ਉਹ ਪੰਜਾਬ ਦੇ ਵਿੱਚ ਖਾਸ ਕਰਕੇ ਇਹਨਾਂ ਜ਼ਿਲ੍ਹਿਆਂ ਦੇ ਵਿੱਚ ਰਿਜ਼ਰਵ ਕੀਤੀਆਂ ਜਾਣ, ਜਿਹੜੀਆਂ ਬੀਸੀ ਰਿਜ਼ਰਵ ਹੋਣ, ਜਿਹਦੇ ਵਿੱਚ ਕ੍ਰਿਸਚਨ ਲੋਕ ਖੜ੍ਹ ਸਕਣ। ਔਰ ਕਿਉਂਕਿ ਬਹੁਗਿਣਤੀ ਲੋਕ ਰਹਿੰਦੇ ਇਹਨਾਂ ਇਲਾਕਿਆਂ ਦੇ ਵਿੱਚ, ਤੇ ਉਹਨਾਂ ਨੂੰ ਤੇ ਬਣਦਾ ਮਾਨ ਸਨਮਾਨ ਇਸੇ ਤਰ੍ਹਾਂ ਮਿਲੇਗਾ ਕਿ ਸਾਡੇ ਸਮਾਜ ਦੇ ਲੋਕ ਐਮਐਲਏ ਬਣਨ ਔਰ ਉਹ ਐਮਐਲਏ ਬਣ ਕੇ ਵਿਧਾਨ ਸਭਾ ਦੇ ਵਿੱਚ ਜਾਣ ਔਰ ਵਿਧਾਨ ਸਭਾ ਦੇ ਵਿੱਚ ਜਾ ਕੇ ਉਹ ਆਪਣੇ ਲੋਕਾਂ ਦੇ ਹਿੱਤ ਦੀ ਗੱਲ ਰੱਖ ਸਕਣ। ਅਗਰ ਪੰਜਾਬ ਸਰਕਾਰ ਦੇ ਮਨ ਦੇ ਵਿੱਚ ਵਾਕਿਆ ਹੀ ਕੋਈ ਐਸਾ ਮਾਨ ਸਨਮਾਨ ਦੇਣ ਦਾ ਕ੍ਰਿਸਚਨਾਂ ਦੇ ਲਈ ਕੋਈ ਉਹਨਾਂ ਦੇ ਮਨ ਦੇ ਵਿੱਚ ਹੈਗਾ ਆ, ਵਰਨਾ ਐਸੇ ਲੋਲੀਪੋਪ ਨਾ ਦਿਓ।
ਕਿਉਂਕਿ ਇਹ ਕੌਮ ਕੋਈ ਅਨਪੜ੍ਹ ਕੌਮ ਨਹੀਂ ਆ, ਇਹ ਕੌਮ ਵੈਲ ਐਜੂਕੇਟਿਡ ਕੌਮ ਦੁਨੀਆ ਦੇ ਵਿੱਚ ਮੰਨੀ ਜਾਂਦੀ ਆ। ਇਸ ਕਰਕੇ ਇਹਨਾਂ ਨੂੰ ਤੁਸੀਂ ਇਦਾਂ ਦੀਆਂ ਚੀਜ਼ਾਂ ਦੇ ਕੇ ਬੇਵਕੂਫ ਨਾ ਬਣਾਓ, ਜਿਵੇਂ ਆਮ ਸਰਕਾਰਾਂ ਕਰਦੀਆਂ ਕਿ ਗਰੀਬ ਲੋਕਾਂ ਨੂੰ ਚਲੋ ਆਟਾ ਦਾਲ ਸਕੀਮ ਦੇ ਦਿਓ, ਕੁਛ ਇਦਾਂ ਦੀ ਚੀਜ਼। ਸਾਨੂੰ ਇਹ ਆਟੇ ਉਟੇ ਦਾਲਾਂ ਨਹੀਂ ਚਾਹੀਦੀਆਂ, ਨਾ ਕੋਈ ਸਾਨੂੰ ਸਾਈਕਲ ਸੂਕਲ ਚਾਹੀਦੇ ਆ, ਨਾ ਕੋਈ ਸਾਨੂੰ ਬੱਚਿਆਂ ਦੇ ਕੋਈ ਲੈਪਟਾਪ ਚਾਹੀਦੇ ਆ। ਸਾਨੂੰ ਦੇਣਾ ਨਾ ਤੇ ਸਾਨੂੰ ਐਸਾ ਹੱਕ ਦਿਓ, ਕੌਮ ਦੇ ਨੂੰ ਐਸਾ ਹੱਕ ਦਿਓ ਕਿ ਕੌਮ ਅੱਗਿਓਂ ਆਪ ਲੈਪਟਾਪ ਖਰੀਦ ਸਕੇ, ਆਪ ਸਾਈਕਲ ਖਰੀਦ ਸਕੇ, ਆਪ ਆਟਾ ਦਾਲ ਖਰੀਦ ਸਕੇ। ਸੋ ਇਹੋ ਜਿਹੇ ਲੋਲੀਪੌਪ ਦੇਣੇ ਬੰਦ ਕਰੋ, ਚੌਂਕਾਂ ਵਾਲੇ ਜਾਂ ਇਦਾਂ ਦੀਆਂ ਗੱਲਾਂ। ਅਗਲੀ ਜਿਹੜੀ ਕੌਮ ਦੀ ਮੰਗ ਚੱਲਦੀ ਚੱਲੀ ਆ ਰਹੀ ਆ, ਉਹਦੇ ਵਿੱਚ ਕੁਝ ਵੱਡੀਆਂ ਮਿਨਿਸਟਰੀਆਂ ਨੇ ਮਦਦ ਕੀਤੀ ਆ ਕਬਰਸਤਾਨ ਬਣਾਉਣ ਦੇ ਵਿੱਚ, ਲੇਕਿਨ ਇਹ ਸਰਕਾਰ ਦੀ ਜ਼ਿੰਮੇਵਾਰੀ ਆ ਕਿ ਸਰਕਾਰ ਨੇ ਅਗਰ ਵਾਕਈ ਹੀ ਕ੍ਰਿਸਚਨ ਕੌਮ ਦੇ ਲਈ ਕੁਝ ਕਰਨਾ ਆ, ਤੇ ਉਹ ਫਿਰ ਕ੍ਰਿਸਚਨ ਕੌਮ ਦੇ ਲਈ ਆਉਣ ਵਾਲੇ ਦਸੰਬਰ ਤੋਂ ਪਹਿਲਾਂ ਪਹਿਲਾਂ ਉਹ ਅਲਾਟ ਕਰਨ ਕ੍ਰਿਸਚਨਾਂ ਦੇ ਲਈ ਕਬਰਸਤਾਨ, ਜਿਹੜੀ ਪਿਛਲੇ ਕਈ ਸਮਿਆਂ ਤੋਂ ਮੰਗ ਚੱਲਦੀ ਆ ਰਹੀ। ਦੋ ਵਾਰ ਕਾਂਗਰਸ ਸਰਕਾਰ ਵੀ ਵਾਅਦਾ ਕਰਕੇ ਮੁੱਕਰੀ, ਉਸ ਤੋਂ ਬਾਅਦ ਦੋ ਵਾਰ ਅਕਾਲੀ ਸਰਕਾਰ ਵੀ। ਬਾਅਦ ਵਿੱਚ ਇਹ ਕਹਿ ਦਿੰਦੇ ਆ, ਡਿਊਟੀਆਂ ਤੇ ਲਾ ਦਿੰਦੇ, ਮੰਨ ਵੀ ਲੈਂਦੇ ਆ। ਬਾਅਦ ਚ ਜਦੋਂ ਸਰਵੇ ਕਰਨ ਆਉਂਦੇ ਆ ਤੇ ਫਿਰ ਕਹਿੰਦੇ ਆ ਵੀ ਜਦੋਂ ਕੋਈ ਮੰਗ ਕਰਦਾ ਹੈ ਤੇ ਕਹਿੰਦੇ ਜੀ ਦੱਸੋ ਤੁਹਾਡੇ ਇਲਾਕੇ 'ਚ ਕਿੱਥੇ ਜਗ੍ਹਾ ਆ ਜਿੱਥੇ ਅਸੀਂ ਤੁਹਾਨੂੰ ਕਬਰਸਤਾਨ ਬਣਾ ਕੇ ਦਈਏ। ਪਹਿਲੀ ਗੱਲ ਤੇ ਹੁਣ ਜਗ੍ਹਾਵਾਂ ਬਹੁਤ ਸਾਰੀਆਂ ਜਗ੍ਹਾ ਐਸੀਆਂ ਜਿੱਥੇ ਬਚੀਆਂ ਹੀ ਨਹੀਂ ਗੀਆਂ, ਤੇ ਜੇ ਬਚੀਆਂ ਵੀ ਆ ਤੇ ਫਿਰ ਉੱਥੇ ਲੋਕ ਵਿਰੋਧ ਕਰਨ ਲੱਗ ਪੈਂਦੇ ਵੀ ਨਹੀਂ ਜੀ, ਇਹ ਮੁਹੱਲੇ ਦੇ ਵਿੱਚ ਆਉਂਦਾ ਆ ਤੇ ਇੱਥੇ ਕਬਰਸਤਾਨ ਜਿਹੜਾ ਬਣਨਾ ਨਹੀਂ ਚਾਹੀਦਾ। ਸੋ ਵਿਰੋਧ ਨਾ ਹੋਵੇ, ਸਰਕਾਰ ਆਪ ਆਪਣੀ ਜ਼ਿੰਮੇਵਾਰੀ ਦੇ ਵਿੱਚ ਕ੍ਰਿਸਚਨਾਂ ਨੂੰ ਨਾ ਕਿਸੇ ਦੂਜੇ ਨਾਲ ਲੜਾਓ, ਕ੍ਰਿਸਚਨਾਂ ਨੂੰ ਨਾ ਜ਼ਬਰਦਸਤੀ ਕਿਤੇ ਕਬਰਸਤਾਨ ਬਣਾਉਣਾ ਪਵੇ। ਤੁਸੀਂ ਆਪ ਅਲਾਟ ਕਰੋ ਜਿੱਥੇ ਕੋਈ ਵੀ ਇਦਾਂ ਦਾ ਵਾਦ ਵਿਵਾਦ ਨਾ ਹੋਵੇ, ਕਿਸੇ ਕੌਮ ਦੇ ਨਾਲ ਸਾਡਾ ਝਗੜਾ ਨਾ ਹੋਵੇ, ਸਾਨੂੰ ਨਾ ਮੂਹਰੇ ਹੋ ਕੇ ਕਿਸੇ ਦੇ ਨਾਲ ਲੜਨਾ ਪਵੇ। ਸਰਕਾਰ ਆਪਣੀ ਜ਼ਿੰਮੇਵਾਰੀ ਨਿਭਾਵੇ ਤੇ ਕ੍ਰਿਸਚਨਾਂ ਦੇ ਲਈ ਕਬਰਸਤਾਨ ਦਵੇ। ਪਿੰਡਾਂ ਦੇ ਵਿੱਚ ਜਿੱਥੇ ਜਿੱਥੇ ਕ੍ਰਿਸਚਨ ਆਬਾਦੀ ਹੈਗੀ ਆ, ਉੱਥੇ ਉੱਥੇ ਸਰਕਾਰ ਕਬਰਸਤਾਨ ਦਵੇ, ਜਿੱਥੇ ਕਮ ਸੇ ਕਮ ਕੋਈ ਇਸ ਸੰਸਾਰ ਵਿੱਚ ਰਹਿੰਦਿਆਂ ਹੋਇਆਂ ਜਦੋਂ ਆਪਣੇ ਆਖਰੀ ਸਾਹ ਛੱਡਦਾ ਤੇ ਉਹਨੂੰ ਮਾਨ ਸਨਮਾਨ ਦੇ ਨਾਲ ਕਿਤੇ ਉਹਦਾ ਕਫਨ ਦਫਨ ਕੀਤਾ ਜਾ ਸਕੇ। ਚੌਂਕਾਂ ਦੇ ਵਿੱਚ ਅਸੀਂ ਆਪਣੇ ਕੋਈ ਮੁਰਦੇ ਥੋੜ੍ਹਾ ਨਾ ਗੱਡਾਂਗੇ ਜਾ ਕੇ। ਸੋ ਇਸ ਲਈ ਮੈਂ ਮਸੀਹੀ ਸਮਾਜ ਦੇ ਵੀ, ਕਿਉਂਕਿ ਉਸ ਪ੍ਰੋਗਰਾਮ ਦੇ ਵਿੱਚ ਜਿਹੜੇ ਰਿਲੀਜੀਅਸ ਤੌਰ ਤੇ ਕੰਮ ਕਰ ਰਹੇ ਆ, ਉਹਨਾਂ ਨੂੰ ਤੇ ਮੈਂ ਮੰਨਦਾ ਹਾਂ ਕਿ ਰਾਜਨੀਤਿਕ ਤੌਰ ਤੇ ਐਡਾ ਕੋਈ ਸਮਝ ਗਿਆਨ ਹੈ ਨਹੀਂ, ਲੇਕਿਨ ਪਰ ਉੱਥੇ ਸਾਡੇ ਸਮਾਜ ਦੇ ਬਹੁਤ ਐਸੇ ਲੋਕ ਪਹੁੰਚੇ ਸਨ ਜਿਹੜੇ ਰਾਜਨੀਤੀ ਦਾ ਕਾਫੀ ਤਜਰਬਾ ਰੱਖਦੇ ਆ, ਜਿਹਨਾਂ ਨੂੰ ਰਾਜਨੀਤਿਕ ਤੌਰ ਤੇ ਬੜੀ ਸਮਝ ਬੁੱਝ ਆ, ਔਰ ਉਹ ਸਿਰਫ ਚੌਂਕਾਂ ਦੇ ਨਾਮ ਦੇ ਉੱਤੇ ਖੁਸ਼ ਹੋਣ ਡਏ ਆ ਔਰ ਤਾੜੀਆਂ ਮਾਰਨ ਡਏ ਆ। ਮੈਨੂੰ ਬੜਾ ਇਸ ਚੀਜ਼ ਦਾ ਅਫਸੋਸ ਆ। ਜਿਹੜੀ ਚੀਜ਼ ਦੀ ਮੰਗ ਕਰਨੀ ਆ, ਜੇ ਰਾਜ ਪੱਧਰੀ ਪ੍ਰੋਗਰਾਮ ਰੱਖਿਆ ਹੀ ਆ, ਬੇਸ਼ੱਕ ਸੀਐਮ ਨਹੀਂ ਆਇਆ, ਸੀਐਮ ਆਪਣੇ ਸੰਦੇਸ਼ ਭੇਜੇ, ਸੰਦੇਸ਼ ਦੇ ਵਿੱਚ ਦੱਸੇ ਕਿ ਕੌਮ ਦੇ ਲਈ ਕੀ ਕੀਤਾ। ਸੰਦੇਸ਼ ਕੀ ਦੱਸਿਆ ਕਿ ਪੰਜ ਚੌਂਕ ਬਣਾ ਕੇ ਦੇਵਾਂਗੇ।
ਇਹ ਮਸੀਹੀ ਸਮਾਜ ਇਹ ਤੋਂ ਖੁਸ਼ ਹੋਣ ਵਾਲਾ ਨਹੀਂ ਆ। ਔਰ ਅਗਰ ਮਸੀਹੀ ਸਮਾਜ ਦੇ ਵਿੱਚ ਕੁਝ ਲੋਕ ਇਸ ਚੀਜ਼ ਤੋਂ ਖੁਸ਼ ਵੀ ਹੋਏ ਆ, ਤੇ ਮੈਂ ਸਮਝਦਾ ਹਾਂ ਕਿ ਉਹਨਾਂ ਨੂੰ ਥੋੜ੍ਹਾ ਹੋਰ ਬੁੱਧਵਾਨ ਹੋਣ ਦੀ ਲੋੜ ਆ, ਕਿਉਂਕਿ ਸਾਨੂੰ ਜਿਹੜੀਆਂ ਜ਼ਰੂਰੀ ਬੁਨਿਆਦੀ ਚੀਜ਼ਾਂ ਚਾਹੀਦੀਆਂ, ਜਿਨ੍ਹਾਂ ਤੋਂ ਮਸੀਹੀ ਸਮਾਜ ਹਮੇਸ਼ਾ ਪਿੱਛੇ ਰਿਹਾ ਆ, ਸਾਨੂੰ ਉਹ ਚੀਜ਼ਾਂ ਦੀ ਲੋੜ ਆ, ਉਹਨਾਂ ਚੀਜ਼ਾਂ ਦੇ ਲਈ ਉਪਰਾਲਾ ਕਰੀਏ। ਔਰ ਜਿਵੇਂ ਅਸੀਂ ਦੇਖਦੇ ਹਾਂ ਕਿ ਕ੍ਰਿਸਚਨਾਂ ਦੇ ਵਿੱਚੋਂ ਆਮ ਆਦਮੀ ਪਾਰਟੀ ਵੱਲੋਂ ਚੇਅਰਮੈਨ ਨਿਯੁਕਤ ਕੀਤਾ ਗਿਆ ਔਰ ਮਿਨੋਰਟੀ ਕਮਿਸ਼ਨ ਦਾ, ਔਰ ਸਾਨੂੰ ਉਮੀਦ ਹੈ ਕਿ ਉਹ ਵੀ ਇਹਨਾਂ ਸਾਰੀਆਂ ਗੱਲਾਂ ਨੂੰ ਸਰਕਾਰ ਦੇ ਮੂਹਰੇ ਰੱਖਣਗੇ, ਕਿਉਂਕਿ ਅਗਰ ਸਾਡਾ ਕੋਈ ਐਮਐਲਏ ਨਹੀਂ ਹੈ ਤੇ ਇਸ ਟਾਈਮ ਸਾਡੇ ਲਈ ਸਾਡਾ ਐਮਐਲਏ ਵੀ ਜਤਿੰਦਰ ਗੌਰਵ ਆ, ਸਾਡਾ ਐਮਪੀ ਵੀ ਜਤਿੰਦਰ ਗੌਰਵ ਆ, ਤੇ ਚੇਅਰਮੈਨ ਤਾਂ ਹੈਗਾ ਹੀ ਹੈਗਾ। ਸੋ ਮੈਂ ਪੂਰੀ ਉਮੀਦ ਕਰਾਂਗਾ ਕਿ ਉਹ ਵੀ ਸਰਕਾਰ ਦੇ ਅੱਗੇ ਇਹਨਾਂ ਚੀਜ਼ਾਂ ਨੂੰ ਰੱਖਣਗੇ। ਔਰ ਅਗਰ ਸਰਕਾਰ ਵਾਕਿਆ ਚਾਹੁੰਦੀ ਆ ਕਿ ਅਗਲੀ ਵਾਰ ਇਲੈਕਸ਼ਨਾਂ ਦੇ ਵਿੱਚ ਕ੍ਰਿਸਚਨ ਲੋਕ ਵੱਧ ਚੜ੍ਹ ਕੇ ਉਹਨਾਂ ਦਾ ਸਮਰਥਨ ਕਰਨ, ਉਹਨਾਂ ਦੇ ਨਾਲ ਖੜਨ, ਉਦੋਂ ਨਾ ਆਟੇ ਦਾਲ ਦੇ ਫਿਰ ਲਾਲਚ ਦੇਣ ਦੀ ਲੋੜ ਨਹੀਂ ਕਿਸੇ ਨੂੰ। ਉਦੋਂ ਸਾਈਕਲਾਂ ਸੂਕਲਾਂ, ਕੰਪਿਊਟਰ ਕਪਾਟਰ ਦੇਣ ਦੀ, ਕੋਈ ਲੈਪਟਾਪ ਦੇਣ ਦੇ, ਇਦਾਂ ਦੇ ਲਾਲਚ ਦੇਣ ਦੀ ਲੋੜ ਨਹੀਂ ਕਿਸੇ ਨੂੰ। ਉਦੋਂ ਇਦਾਂ ਦੇ ਐਲਾਨ ਕਰਨ ਦੀ ਲੋੜ ਨਹੀਂ। ਤੁਸੀਂ ਕੌਮ ਦੇ ਲਈ ਪਹਿਲਾਂ ਕੁਝ ਐਸਾ ਕਰ ਦਿਓ, ਕੌਮ ਤੁਹਾਡੇ ਤੋਂ ਖੁਸ਼ ਹੋਵੇ। ਤੁਹਾਡੇ ਖੜ੍ਹੇ ਕੀਤੇ ਹੋਏ ਐਮਐਲਏ ਨੂੰ ਫਿਰ ਲੋਕਾਂ ਦੇ ਘਰ ਜਾ ਕੇ ਉਹਨਾਂ ਦੇ ਅੱਗੇ ਹੱਥ ਜੋੜ ਕੇ ਇਹ ਨਾ ਕਹਿਣਾ ਪਵੇ ਕ੍ਰਿਸਚਨਾਂ ਨੂੰ ਵੀ ਹਾਂਜੀ ਸਾਨੂੰ ਵੋਟ ਪਾਇਓ, ਬਲਕਿ ਕ੍ਰਿਸਚਨ ਕੌਮ ਨੂੰ ਦਿਸੇ, ਉਹਨੂੰ ਦਿਖਾਈ ਦੇਵੇ ਕਿ ਆਮ ਆਦਮੀ ਪਾਰਟੀ, ਪੰਜਾਬ ਸਰਕਾਰ ਨੇ ਕ੍ਰਿਸਚਨਾਂ ਦੇ ਹਿੱਤ ਦੇ ਵਿੱਚ ਕੀਤਾ ਕੀ ਹੈ। ਕੁਝ ਐਸਾ ਕਰਕੇ ਦਿਖਾਵੇ ਆਮ ਆਦਮੀ ਪਾਰਟੀ ਜਿਹੜਾ ਪਹਿਲੀਆਂ ਸਰਕਾਰਾਂ, ਪਹਿਲੀਆਂ ਪਾਰਟੀਆਂ ਨਹੀਂ ਕਰ ਸਕੀਆਂ। ਫਿਰ ਤੇ ਅਸੀਂ ਆਦਰ ਸਤਿਕਾਰ ਕਰੀਏ, ਨਹੀਂ ਤੇ ਪਹਿਲਾਂ ਵੀ ਲੋਲੀਪੋਪ ਹੀ ਦਿੰਦੇ ਰਹੇ ਆ। ਅਗਲੀ ਗੱਲ, ਜਿੱਥੇ ਬੀਸੀ ਰਿਜ਼ਰਵ ਹੋਣ ਸੀਟਾਂ, ਉੱਥੇ ਨਾਲ ਨਾਲ ਸਾਡੀ ਇੱਕ ਹੋਰ ਵੀ ਮੰਗ ਹੈ, ਔਰ ਉਹ ਮੰਗ ਇਹ ਆ ਕਿ ਜਿਵੇਂ ਰਾਜ ਸਭਾ ਦੇ ਵਿੱਚ ਰਾਜ ਸਭਾ ਮੈਂਬਰ ਭੇਜੇ ਜਾਂਦੇ ਬਿਨਾਂ ਇਲੈਕਸ਼ਨ ਤੋਂ, ਜਿਹੜੇ ਇੱਕ ਐਮਪੀ ਦੀ ਬਰਾਬਰੀ ਦੇ ਤੌਰ ਦੇ ਉੱਤੇ ਮੰਨੇ ਜਾਂਦੇ ਆ, ਉਸੇ ਤਰ੍ਹਾਂ ਕ੍ਰਿਸਚਨ ਸਮਾਜ ਦੇ ਲਈ ਘੱਟੋ ਘੱਟ ਦੋ ਵਿਧਾਨ ਪ੍ਰੀਸ਼ਦ ਮੈਂਬਰ ਲਏ ਜਾਣ, ਜਿਹੜੇ ਐਮਐਲਏ ਦੀ ਬਰਾਬਰੀ ਕਰ ਸਕਦੇ ਹੋਣ, ਜਿਹੜੇ ਬਿਨਾਂ ਇਲੈਕਸ਼ਨ ਤੋਂ ਜਾ ਕੇ ਵਿਧਾਨ ਸਭਾ ਦੇ ਵਿੱਚ ਬੈਠ ਸਕਣ। ਔਰ ਇਹ ਸਿਰਫ ਕ੍ਰਿਸਚਨ ਸਮਾਜ ਦੇ ਲਈ ਨਹੀਂ, ਪੰਜਾਬ ਦੇ ਵਿੱਚ ਕੁਝ ਮਜ਼੍ਹਬੀ ਸਿੱਖ ਭਾਈ ਜਿਹੜੇ ਹੈਗੇ ਆ, ਉਹ ਤੇ ਐਮਐਲਏ ਵਗੈਰਾ ਹੈਗੇ ਨੇ, ਲੇਕਿਨ ਵਾਲਮੀਕ ਸਮਾਜ ਤੋਂ ਨਹੀਂਗੇ। ਤੇ ਮੈਂ ਇਹ ਵੀ ਮੰਗ ਕਰਾਂਗਾ ਕਿ ਵਾਲਮੀਕ ਸਮਾਜ ਦੇ ਲਈ ਵੀ ਐਸਾ ਉਪਰਾਲਾ ਕਰੇ ਸਰਕਾਰ ਕਿ ਉਹਨਾਂ ਦੇ ਵੀ ਘੱਟੋ ਘੱਟ ਦੋ ਮੈਂਬਰ ਬਿਨਾਂ ਇਲੈਕਸ਼ਨ ਤੋਂ ਵਿਧਾਨ ਸਭਾ ਦੇ ਵਿੱਚ ਲਏ ਜਾਣ, ਤਾਂ ਕਿ ਉਹ ਵੀ ਆਪਣੇ ਸਮਾਜ ਦੀ ਗੱਲ ਉੱਥੇ ਰੱਖ ਸਕਣ। ਕਾਰਨ ਕੀ ਹੁੰਦਾ, ਜਿਸ ਸਮਾਜ ਦੇ ਲੋਕ ਵਿਧਾਨ ਸਭਾ ਵਿੱਚ ਨਹੀਂ ਹੁੰਦੇ, ਉਸ ਸਮਾਜ ਦੇ ਖਿਲਾਫ ਮਤੇ ਪਾਸ ਕਰਨ, ਜੋ ਮਰਜ਼ੀ ਕਰਨ, ਬਾਅਦ ਚ ਉਹਨਾਂ ਤੇ ਜੋ ਮਰਜ਼ੀ ਤਸ਼ੱਦਦ ਹੋਵੇ, ਉਹਨਾਂ ਦੇ ਬਾਰੇ ਚ ਕੋਈ ਬੋਲਣ ਵਾਲਾ ਨਾ ਹੋਵੇ, ਉਹਨਾਂ ਦੇ ਕੋਈ ਮੰਗ ਰੱਖਣ ਵਾਲਾ ਨਾ ਹੋਵੇ, ਉਹਨਾਂ ਦੇ ਪੱਖ ਦੀ ਕੋਈ ਗੱਲ ਕਰਨ ਵਾਲਾ ਨਾ ਹੋਵੇ, ਤੇ ਉੱਥੇ ਜੋ ਮਰਜ਼ੀ ਪਾਸ ਕਰੀ ਜਾਣ। ਤੇ ਬੇਸ਼ੱਕ ਪਾਸ ਹੋ ਵੀ ਜਾਵੇ, ਘੱਟੋ ਘੱਟ ਉੱਥੇ ਕੋਈ ਬੰਦਾ ਰੌਲਾ ਪਾਉਣ ਲਈ ਤੇ ਹੋਵੇ ਨਾ ਸਮਾਜ ਦੇ ਲਈ ਕਿ ਸਾਡੇ ਸਮਾਜ ਦੇ ਨਾਲ ਇਹ ਅਨਿਆਏ ਕਿਉਂ ਹੋ ਰਿਹਾ ਹੈ। ਸੋ ਇਸ ਲਈ ਪੰਜਾਬ ਸਰਕਾਰ ਨੂੰ ਮੈਂ ਇਹ ਅਗਾਹ ਵੀ ਕਰਨਾ ਚਾਹੂੰਗਾ, ਮੈਂ ਬੇਨਤੀ ਬੂਨਤੀ ਨਹੀਂ ਕਰਨੀ, ਮੈਂ ਤੇ ਹੱਕ ਦੀ ਗੱਲ ਕਰਦਾ ਹਾਂ, ਕਿਉਂਕਿ ਇਹ ਤੇ ਵੈਸੇ ਜਿਹੜਾ ਮੈਂ ਇੱਕ ਪ੍ਰੀਸਟ ਹੋਣ ਦੇ ਨਾਤੇ ਇਹ ਹੱਕ ਦੀ ਗੱਲ ਕਰਨਾ, ਇਹ ਤੇ ਵੈਸੇ ਸਾਡੇ ਜਿਹੜੇ ਲੀਡਰੀ ਦੇ ਵਿੱਚ ਕੰਮ ਬੰਦੇ ਕਰਨ ਡਏ ਨਾ, ਇਹ ਉਹਨਾਂ ਦਾ ਕੰਮ ਆ, ਇਹ ਮੇਰਾ ਕੰਮ ਨਹੀਂਗਾ। ਜਿਨ੍ਹਾਂ ਨੇ ਰਾਜਨੀਤੀ ਵਿੱਚ ਜਾਣਾ ਆ, ਜਿਨ੍ਹਾਂ ਨੇ ਰਾਜਨੀਤਿਕ ਫਾਇਦੇ ਲੈਣੇ ਆ, ਜਿਨ੍ਹਾਂ ਨੇ MLA, MP ਬਣਨਾ ਆ, ਜਿਨ੍ਹਾਂ ਨੇ ਮੰਤਰੀ ਬਣਨਾ ਆ, ਵੈਸੇ ਤੇ ਉਹਨਾਂ ਦੇ ਕੰਮ ਆ। ਲੇਕਿਨ ਫਿਰ ਵੀ ਕਿਉਂਕਿ ਮੈਂ ਦੇਖਿਆ ਕਿ ਉੱਦਾਂ ਤੇ ਆਪਣੇ ਲੋਕਾਂ ਦੇ ਨਾਲ ਲੜਨ ਦੇ ਲਈ ਇਹਨਾਂ ਦੇ ਕੋਲ ਬੜਾ ਟਾਈਮ ਹੁੰਦਾ ਆ, ਆਪਣੇ ਲੋਕਾਂ ਦੇ ਖਿਲਾਫ ਗੱਲਾਂ ਕਰਨ ਲਈ ਇਹਨਾਂ ਕੋਲ ਬੜਾ ਟਾਈਮ ਹੁੰਦਾ ਆ, ਪਰ ਜਿਹੜੀਆਂ ਮੰਗਾਂ ਜ਼ਰੂਰੀ ਆ ਉਹ ਕਰਨ ਲੱਗੇ ਇਹਨਾਂ ਦੀ ਜ਼ੁਬਾਨ ਪਤਾ ਨਹੀਂ ਕਿਉਂ ਸੜ ਜਾਂਦੀ ਸਾਡੇ ਲੋਕਾਂ ਦੀ। ਸੋ ਸਮਝੀਏ, ਰਵਿਦਾਸ ਸਮਾਜ ਤੋਂ ਅਕਲ ਲਈਏ। ਉਹਨਾਂ ਨੂੰ ਪਤਾ ਲੱਗ ਗਿਆ ਸੀਗਾ, ਆਹ ਆਟੇ ਦਾਲਾਂ ਦੇ ਨਾਲ ਕੰਮ ਚੱਲਣ ਵਾਲਾ ਨਹੀਂ ਆ। ਪੜ੍ਹੀਏ ਲਿਖੀਏ ਅਫਸਰ ਬਣੀਏ, ਪੜ੍ਹੀਏ ਲਿਖੀਏ ਮੰਤਰੀ, MLA, MP ਬਣੀਏ, ਪੜ੍ਹੀਏ ਲਿਖੀਏ ਆਪਣੇ ਲੋਕਾਂ ਨੂੰ ਮੁੱਖ ਮੰਤਰੀ ਬਣਾਈਏ, ਆਪਣੇ ਲੋਕਾਂ ਨੂੰ ਪ੍ਰਧਾਨ ਮੰਤਰੀ ਬਣਾਈਏ। ਕਿਉਂਕਿ ਜਦੋਂ ਤੁਸੀਂ ਸਰਕਾਰ ਦੇ ਵਿੱਚ ਜਾਓਗੇ ਤੇ ਤੁਸੀਂ ਸਰਕਾਰ ਦੇ ਵਿੱਚ ਜਾ ਕੇ ਕੁਝ ਕਰਨ ਜੋਗੇ ਹੋਵੋਗੇ। ਅਗਲੇ ਕਰਦੇ ਨਾ। ਇਹ ਮੈਂ ਕਹਿ ਸਕਦਾ ਕਿ ਇਹ ਜਿਹੜਾ ਰਾਜ ਪੱਧਰੀ ਪ੍ਰੋਗਰਾਮ, ਇਹ ਸਰਕਾਰ ਨੇ ਦਿੱਤਾ ਨਹੀਂ, ਇਹ ਲਿਆ ਗਿਆ ਆ, ਜਦ ਕਿ ਸਰਕਾਰ ਨੂੰ ਦੇਣਾ ਚਾਹੀਦਾ ਸੀ। ਕਿਉਂ? ਮੈਂ ਇਹ ਸਮਝਾਉਣ ਲੱਗਾ ਕਿ ਜਦੋਂ ਸਾਡੇ ਲੋਕ ਉੱਥੇ ਹੋਣਗੇ, ਫਿਰ ਸਾਨੂੰ ਕੀ ਫਾਇਦੇ ਹੁੰਦੇ ਆ। ਹੁਣ ਦੇਖੋ ਨਾ ਕਿ ਪੰਜਾਬ ਦੇ ਵਿੱਚ ਮੁੱਖ ਮੰਤਰੀ ਸਿੱਖ ਹੈ, ਉਹਨਾਂ ਨੂੰ ਆਪਣੇ ਰਾਜ ਪੱਧਰੀ ਪ੍ਰੋਗਰਾਮ ਕਰਨ ਦੇ ਲਈ ਨਹੀਂ ਕਹਿਣਾ ਪੈਂਦਾ, ਕਿਉਂਕਿ ਉਹ ਸਿੱਖ ਹੈ, ਆਪਣੀ ਕੌਮ ਦੀ ਨੁਮਾਇੰਦਗੀ ਕਰਦੇ ਆ, ਇਸ ਲਈ ਉਹ ਆਪਣੇ ਆਪ ਹੀ ਕਰਦੇ ਆ। ਜੋ ਕੁਝ ਵੀ ਬਣਦਾ ਆ, ਉਹ ਜਦੋਂ ਵੀ ਕੋਈ ਉਹਨਾਂ ਦੇ ਜਨਮ ਦਿਹਾੜੇ ਆਉਂਦੇ ਗੁਰੂ ਸਾਹਿਬਾਨਾਂ ਦੇ, ਉਦੋਂ ਕਰਦੇ ਆ। ਉਸ ਤੋਂ ਬਾਅਦ ਕੋਈ ਵੱਡੇ ਗੁਰਦੁਆਰੇ, ਜਿਹੜੇ ਨਾਮੀ ਗੁਰਦੁਆਰੇ ਹੈਗੇ ਆ, ਉਹਨਾਂ ਵਿੱਚ ਕੋਈ ਵੀ ਜ਼ਰੂਰਤ ਆ ਜਾਂ ਉਹਨੂੰ ਉਹਦਾ ਵਿਸਥਾਰ ਕਰਨਾ ਹੈ, ਉਹ ਸਭ ਕੁਝ ਕਰਦੇ ਆ। ਤੁਸੀਂ ਹਿੰਦੂਇਜ਼ਮ ਨੂੰ ਲੈ ਲਓ, ਉਹਨਾਂ ਦੀ ਸਰਕਾਰ ਆ ਸੈਂਟਰ ਦੇ ਵਿੱਚ, ਅਗਲਿਆਂ ਨੇ ਰਾਮ ਮੰਦਿਰ ਬਣਾਇਆ, ਉਹਦੇ 'ਚ ਸਰਕਾਰਾਂ ਵੀ ਸ਼ਾਮਲ ਆ, ਉਹਦੇ 'ਚ ਲੋਕ ਵੀ ਸ਼ਾਮਲ ਆ। ਉਦੋਂ ਫਿਰ ਤਰਲੇ ਨਹੀਂ ਪਾਉਣੇ ਪੈਂਦੇ। ਜਦੋਂ ਤੁਹਾਡੇ ਕੋਲ ਤਾਕਤ ਆ, ਜਦੋਂ ਤੁਹਾਡੇ ਕੋਲ ਪਾਵਰ ਆ, ਜਦੋਂ ਤੁਸੀਂ ਸਰਕਾਰ ਦੇ ਵਿੱਚ ਹੋ, ਫਿਰ ਸਰਕਾਰਾਂ ਦੇ ਕੋਲੋਂ ਮੰਗਣ ਦੀ ਲੋੜ ਨਹੀਂ, ਸਰਕਾਰਾਂ ਨੂੰ ਦੇਣਾ ਪੈਂਦਾ। ਸੋ ਇਸ ਲਈ ਮਸੀਹੀ ਸਮਾਜ ਨੂੰ ਚਾਹੀਦਾ ਕਿ ਆਹ ਛੋਟੀਆਂ-ਮੋਟੀਆਂ ਚੀਜ਼ਾਂ ਮੰਗ ਕੇ ਐਵੇਂ ਖੁਸ਼ ਨਾ ਹੋਵੋ ਤੇ ਨਾ ਇਦਾਂ ਦੀਆਂ ਛੋਟੀਆਂ-ਮੋਟੀਆਂ ਚੀਜ਼ਾਂ ਮੰਗ ਕੇ ਕੌਮ ਦਾ ਬੇੜਾ ਗਰਕ ਕਰੋ। ਉਹ ਮੰਗੋ ਜਿਹਦੇ ਨਾਲ ਤੁਹਾਨੂੰ ਵੀ ਫਾਇਦਾ ਹੋਵੇ ਤੇ ਤੁਸੀਂ ਕੌਮ ਦਾ ਵੀ ਫਾਇਦਾ ਕਰ ਸਕੋ, ਉਹ ਮੰਗੋ।
ਸੋ ਫਿਰ ਅਗਲੀ ਗੱਲ ਆ ਜਾਂਦੀ ਹੈ ਵੀ ਜਿਹਨਾਂ ਨੂੰ ਕੋਈ ਮਾੜੀ ਮੋਟੀ ਜਦੋਂ ਮਿਲ ਜਾਂਦੀ ਹੈ ਕੋਈ ਰੁਤਬੇਦਾਰੀ, ਤੇ ਉਹਨਾਂ ਦੇ ਅੱਗੇ ਵੀ ਹੱਥ ਜੋੜ ਕੇ ਬੇਨਤੀ ਹੈ, ਹਲੀਮ ਹੋਵੋ ਔਰ ਖਾਸ ਕਰਕੇ ਆਪਣੇ ਲੋਕਾਂ ਦੇ ਨਾਲ ਬਿਲਕੁਲ ਭਾਈਬੰਦੀ ਦੇ ਨਾਲ ਚੱਲੋ। ਆਪਣੇ ਲੋਕਾਂ ਦਾ ਪੂਰਾ ਆਦਰ ਸਤਿਕਾਰ ਕਰੋ, ਮੋਹਰੇ ਹੋ ਕੇ ਕੰਮ ਕਰੋ, ਜਿਵੇਂ ਰਵਿਦਾਸ ਸਮਾਜ ਕਰਦਾ ਹੈ, ਜਿਵੇਂ ਹਿੰਦੂ ਸਮਾਜ ਕਰਦਾ ਹੈ, ਜਿਵੇਂ ਸਿੱਖ ਸਮਾਜ ਕਰਦਾ ਹੈ, ਜਿਵੇਂ ਮੁਸਲਮਾਨ ਸਮਾਜ ਕਰਦਾ ਹੈ। ਇਹ ਸਾਡੇ ਲੋਕਾਂ ਨੂੰ ਪਤਾ ਨਹੀਂ ਕੀ ਐਸੀ ਮੌਤ ਪੈ ਜਾਂਦੀ ਹੈ ਕਿ ਮਾੜਾ ਮੋਟਾ ਜੇ ਪਹਿਲੀ ਗੱਲ ਤੇ ਇਹਨਾਂ ਨੂੰ ਕੁਝ ਮਿਲਦਾ ਨਹੀਂ, ਤੇ ਜੇ ਕਿਤੇ ਮਾੜਾ ਮੋਟਾ ਰੁਤਬਾ ਮਿਲ ਜਾਵੇ ਤੇ ਇਹਨਾਂ ਦੀ ਧੌਣ ਦੇ ਵਿੱਚ ਸਰੀਆ ਆ ਜਾਂਦਾ ਆ। ਫਿਰ ਇਹ ਜਿੱਥੇ ਭਾਈਬੰਦੀ ਦਿਖਾਉਣੀ ਹੁੰਦੀ, ਉੱਥੇ ਵੀ ਲੀਡਰ ਬਣ ਜਾਂਦੇ, ਉੱਥੇ ਵੀ ਆਪਣੇ ਆਪ ਨੂੰ। ਜੇ ਅਸੀਂ ਬਾਕੀ ਕੌਮਾਂ ਦੇ ਲੀਡਰਾਂ ਦੇ ਵੀ ਅਸੀਂ ਤਲਵੇ ਚੱਟਣੇ ਤੇ ਆਪਣਿਆਂ ਦੇ ਵੀ ਚੱਟਣੇ ਪੈਣ, ਤੇ ਫਿਰ ਆਪਣਿਆਂ ਨੂੰ ਅਸੀਂ ਫੂਕਣਾ, ਆਪਣਿਆਂ ਨੂੰ ਅਸੀਂ ਅੱਗ ਲਾਉਣੀ। ਫਿਰ ਜੇ ਅਸੀਂ ਆਪਣਿਆਂ ਦੇ ਨਾਲ ਵੀ ਅਧਿਕਾਰ ਦੇ ਨਾਲ ਗੱਲ ਨਹੀਂ ਕਰ ਸਕਦੇ, ਜਾਂ ਜਿਹੜੇ ਆਪਣੇ ਆ ਜੇ ਉਹੀ ਮਾਨ ਸਨਮਾਨ ਨਾ ਦੇਣਗੇ ਸਮਾਜ ਨੂੰ, ਤੇ ਫਿਰ ਇਹਨਾਂ ਦੇ ਉੱਥੇ ਉੱਪਰ ਜਾਣ ਦਾ ਸਾਨੂੰ ਫਾਇਦਾ ਕੀ? ਸੋ ਇਸ ਲਈ ਯਾਦ ਰੱਖੋ, ਗੈਰ ਕੌਮਾਂ ਬਣ ਕੇ ਸਾਡੀ ਸੁਣਵਾਈ ਨਹੀਂ ਕਰਦੀਆਂ। ਇਸ ਲਈ ਅਸੀਂ ਚਾਹੁੰਦੇ ਸਾਡੇ ਆਪਣੇ ਲੋਕ ਜਾਣ, ਤੇ ਜਿਹੜੇ ਆਪਣੇ ਲੋਕ ਜਾਣ ਉਹ ਧੌਣ 'ਚ ਸਰੀਆ ਨਾ ਲਿਆਉਣ, ਉਹ ਹਲੀਮ ਹੋਣ, ਤਾਂ ਕਿ ਅੱਗੇ ਰੱਬ ਉਹਨਾਂ ਨੂੰ ਹੋਰ ਉੱਚਾ ਲੈ ਕੇ। ਅਸੀਂ ਤਾਂ ਦੁਆ ਕਰਦੇ ਹਾਂ, ਅਸੀਂ ਤਾਂ ਦੁਆ ਕਰ ਕਰਕੇ ਮੰਗਦੇ ਹਾਂ ਵੀ ਚਲੋ ਠੀਕ ਆ, ਕਿਉਂਕਿ ਸਾਡਾ ਤੇ ਕੰਮ ਨਹੀਂ, ਪਰ ਸਮਾਜ ਦੇ ਨਾਲ ਜੋ ਕੁਝ ਹੁੰਦਾ, ਧੱਕਾ ਹੁੰਦਾ, ਅਸੀਂ ਕਹਿੰਦੇ ਚਲੋ ਜਿਹੜੇ ਇਹਨਾਂ ਚੀਜ਼ਾਂ 'ਚ ਲੱਗੇ ਹੋਏ ਨਾ, ਘੱਟੋ ਘੱਟ ਉਹ ਕਿਤੇ ਪਹੁੰਚਣ। ਤੇ ਕਾਹਦੇ ਲਈ ਪਹੁੰਚਣ ਭਲਾ? ਤਾਂ ਕਿ ਉਹ ਕੌਮ ਦੇ ਹਿੱਤ ਦੀ ਗੱਲ ਕਰ ਸਕਣ, ਕੌਮ ਨੂੰ ਪਿਆਰ ਕਰ ਸਕਣ, ਕੌਮ ਜਿਹੜਾ ਦੂਜਿਆਂ ਦੇ ਜਾ ਕੇ ਤਲਵੇ ਚੱਟਣੇ ਪੈਂਦੇ ਉਹ ਨਾ ਚੱਟਣੇ ਪੈਣ, ਤੇ ਕੌਮ ਦੇ ਆਪਣੇ ਜਦੋਂ ਹੋਣ ਤੇ ਉਹਨਾਂ ਦੇ ਨਾਲ ਅਸੀਂ ਆਪਣਾਪਨ ਮਹਿਸੂਸ ਕਰ ਸਕੀਏ, ਸਾਨੂੰ ਲੱਗੇ ਕਿ ਕੋਈ ਸਾਡਾ ਆਪਣਾ ਆ, ਉਹਦੇ ਨਾਲ ਅਸੀਂ ਫਖਰ ਦੇ ਨਾਲ ਗੱਲ ਕਰ ਸਕੀਏ, ਆਪਣੇ ਦਿਲ ਦੀ ਗੱਲ ਉਹਦੇ ਨਾਲ ਸਾਂਝੀ ਕਰ ਸਕੀਏ, ਉਹਨੂੰ ਦੱਸ ਸਕੀਏ, ਉਹਨੂੰ ਪੂਰਾ ਮਾਨ ਸਨਮਾਨ ਜਿੱਦਾਂ ਅਸੀਂ ਦੂਜਿਆਂ ਨੂੰ ਦਿੰਨੇ ਆ ਉਦਾਂ ਅਸੀਂ ਉਹਨੂੰ ਦੇ ਸਕੀਏ। ਪਰ ਜਿਹਨੂੰ ਅਸੀਂ ਮਾਨ ਸਨਮਾਨ ਦੂਜਿਆਂ ਵਰਗਾ ਦੇਣਾ, ਉਹ ਉਸ ਮਾਨ ਸਨਮਾਨ ਨੂੰ ਲੈਣ ਦੇ ਕਾਬਲ ਵੀ ਬਣੇ। ਸੋ ਮੰਗ ਇਹ ਆ ਕਿ ਐਜੂਕੇਸ਼ਨ ਦਾ ਲੈਵਲ ਕ੍ਰਿਸਚਨਾਂ ਦੇ ਲਈ, ਕਿਉਂਕਿ ਕ੍ਰਿਸਚਨ ਜਿਹੜੇ ਕੁਝ ਦੂਜੀਆਂ ਡਿਨੋਮੀਨੇਸ਼ਨ ਹੈਗੇ, ਜਿਹੜੇ ਮਿਸ਼ਨ ਹੈਗੇ ਆ, ਉਹਨਾਂ ਦੇ ਕੋਲ ਤੇ ਆਪਣੀਆਂ ਸੁਵਿਧਾਵਾਂ ਹੈਗੀਆਂ, ਉਹਨਾਂ ਦੇ ਕੋਲ ਤੇ ਆਪਣੇ ਸਕੂਲ ਹੈਗੇ ਆ, ਆਪਣੇ ਹਸਪੀਟਲ ਹੈਗੇ ਆ, ਉਹਨਾਂ ਕੋਲ ਇਦਾਂ ਦੇ ਸਿਸਟਮ ਹੈਗੇ। ਲੇਕਿਨ ਜਿਹੜੇ ਪੈਂਤੀਕੋਸਟ ਲੋਕ ਆ, ਇਹਨਾਂ ਦੇ ਕੋਲ ਇਦਾਂ ਦੀਆਂ ਸੁਵਿਧਾਵਾਂ ਨਹੀਂ ਹੈਗੀਆਂ। ਸਰਕਾਰ ਨੇ ਕਰਨਾ ਆ ਤੇ ਇਹਨਾਂ ਦੇ ਲਈ ਕੋਈ ਇਦਾਂ ਦਾ ਸਿਸਟਮ ਬਣਾਵੇ ਜਿਹਦੇ ਵਿੱਚ ਜਿਹੜਾ ਗਰੀਬ ਤਬਕਾ ਕ੍ਰਿਸਚਨ ਆ ਉਹ ਪੜ੍ਹ ਸਕੇ, ਕਿਉਂਕਿ ਕੈਥੋਲਿਕ ਦਾ ਤੇ ਇਹ ਵੀ ਉਹ ਤੇ ਪਹਿਲਾਂ ਆਪਣੇ ਇਹਨਾਂ ਨੂੰ ਪਹਿਲ ਦਿੰਦੇ ਆ।
ਉਸ ਤੋਂ ਬਾਅਦ جیہڑے فیر ਦੂਜੀਆਂ ਕੌਮਾਂ ਤੋਂ ਲੈਂਦੇ ਆ, ਉਹ ਸਿਫਾਰਸ਼ੀ ਹੁੰਦੇ ਆ। ਕੁਝ ਡੀਸੀ ਕੋਟੇ 'ਚੋਂ ਆ ਗਏ, ਕੁਝ ਕਮਿਸ਼ਨਰ ਕੋਟੇ 'ਚੋਂ ਆ ਗਏ, ਕੁਝ ਐਮਐਲਏ ਕੋਟੇ 'ਚੋਂ ਆ ਗਏ, ਕੁਝ ਮੰਤਰੀ ਕੋਟੇ 'ਚੋਂ ਆ ਗਏ, ਕੁਝ ਸੀਐਮ ਕੋਟੇ 'ਚੋਂ ਆ ਗਏ। ਉਹ ਫਿਰ ਸਿਫਾਰਸ਼ਾਂ ਦੇ ਨਾਲ ਲਏ ਜਾਂਦੇ ਆ। ਤੇ ਜਿਹੜੇ ਆਪਣੇ ਵਾਲੇ ਆ, ਇਹ ਤਾਂ ਪਤਾ ਲੱਗ ਜਾਵੇ ਤੇ ਵੈਸੇ ਇਹਨਾਂ ਨੂੰ ਤੇ ਉਹ ਲੈਂਦੇ ਹੀ ਨਹੀਂ। ਤੇ ਕੋਈ ਆ ਜਿਹੜਾ ਕੋਈ ਲਾਗੇ ਲੂਗੇ ਕਿਸੇ ਦੇ ਨਜ਼ਦੀਕ ਹੋਵੇ ਤੇ ਭਾਵੇਂ ਕੋਈ ਪੈਂਤੀਕੋਸਟਲ ਦੇ ਵਿੱਚੋਂ ਉੱਥੇ ਮਿਲ ਜਾਵੇ, ਤੇ ਨਹੀਂ ਤੇ ਅਦਰਵਾਈਜ਼ ਉਹ ਲਾਗੇ ਲੱਗਣ ਦਿੰਦੇ ਨਹੀਂ ਆ। ਸੋ ਇਸ ਲਈ ਸਰਕਾਰ ਨੇ ਕਰਨਾ ਆ ਤੇ ਇਹ ਕਰੇ ਕਿ ਸਰਕਾਰ ਨੂੰ ਪਹਿਲਾਂ ਤੇ ਪਤਾ ਲੱਗ ਜਾਵੇ ਪੰਜਾਬ ਦੇ ਵਿੱਚ ਇਸ ਟਾਈਮ ਕ੍ਰਿਸਚਨ ਜਿਹੜੇ ਹੈਗੇ ਆ, ਬਹੁ ਗਿਣਤੀ ਜਿਹੜਾ ਕ੍ਰਿਸਚਨ ਆ, ਉਹ ਪੈਂਤੀਕੋਸਟ ਕ੍ਰਿਸਚਨ ਆ, ਜਿਹਨੂੰ ਆ ਦੂਸਰੇ ਮਿਸ਼ਨਾਂ ਵਾਲੇ ਜਿਹਨੂੰ ਡਾਊਨ ਦਿਖਾਉਣ ਦੀ ਕੋਸ਼ਿਸ਼ ਕਰ, ਆਪਣੇ ਆਪ ਨੂੰ ਕਹਿਣਗੇ ਮੇਨ ਲਾਈਨ। ਮੇਨ ਲਾਈਨ ਪੈਂਤੀਕੋਸਟ ਆ, ਸਾਰੀ ਦੁਨੀਆ ਸਮਝ ਲਵੇ। ਮੇਨ ਲਾਈਨ ਕੈਥੋਲਿਕ ਨਹੀਂ, ਇਹ ਤੇ 326 ਈਸਵੀ ਤੋਂ ਬਾਅਦ ਆਉਂਦਾ। ਤੇ ਬਾਕੀ ਜਿੰਨੇ ਵੀ ਇਹ ਨਹੀਂ ਕਿ ਮੇਨ ਲਾਈਨ, ਮੇਨ ਲਾਈਨ ਪੈਂਤੀਕੋਸਟ ਆ। ਅੱਜ ਤੱਕ ਪੈਂਤੀਕੋਸਟ ਇਸ ਗੱਲ ਨੂੰ ਨਹੀਂ ਸਮਝਾ ਸਕੇ। ਬਾਈਬਲ ਦੀ ਤਾਲੀਮ ਨੂੰ ਦੁਨੀਆ 'ਚ ਫੈਲਾਉਣ ਵਾਲੇ, ਬਾਈਬਲ ਦੀ ਤਾਲੀਮ ਦੇ ਖਾਤਰ ਉਹਨੂੰ ਫੈਲਾਉਣ ਦੇ ਲਈ, ਪ੍ਰਭੂ ਦੀ ਮਨਾਦੀ ਕਰਨ ਦੇ ਲਈ ਸ਼ਹੀਦ ਹੋਣ ਵਾਲੇ ਪੈਂਤੀਕੋਸਟ, ਦੁੱਖਾਂ ਦੇ ਵਿੱਚ ਰਹਿ ਕੇ ਸੇਵਾ ਕਰਨ ਵਾਲੇ ਪੈਂਤੀਕੋਸਟ, ਮਰ ਮਰ ਕੇ ਜ਼ਿੰਦਗੀ ਜੀਣ ਵਾਲੇ ਪੈਂਤੀਕੋਸਟ, ਤੇ ਮੇਨ ਲਾਈਨ ਉਹ। ਸੋ ਇਹ ਵੀ ਸਮਝਾਓ, ਸਰਕਾਰਾਂ ਨੂੰ ਪਤਾ ਲੱਗਣਾ ਚਾਹੀਦਾ ਮੇਨ ਲਾਈਨ ਹੈ ਕੌਣ ਆ, ਕਿਉਂਕਿ ਉਹ ਤੁਹਾਨੂੰ ਤੇ ਉਹ ਇੱਦਾਂ ਸਮਝਦੇ, ਉਦਾਂ ਹੀ ਉਹ ਉਹਨਾਂ ਦੇ ਅੱਗੇ ਆ ਕੇ ਬੈਠ ਕੇ ਬੋਲਣ ਵੀ ਲੱਗ ਪੈਂਦੇ ਆ ਜੀ, ਨਹੀਂ ਜੀ, ਅਸੀਂ ਇਹਨਾਂ ਨੂੰ ਕ੍ਰਿਸਚਨ ਮੰਨਦੇ ਹੀ ਨਹੀਂ। ਜਿਹੜੇ ਕ੍ਰਿਸਚਨ ਆ, ਉਹਨਾਂ ਨੂੰ ਉਹ ਕਹਿ ਦਿੰਦੇ ਅਸੀਂ ਕ੍ਰਿਸਚਨ ਨਹੀਂ ਮੰਨਦੇ। ਕੈਥੋਲਿਕ ਵਾਲੇ ਕਹਿ ਦਿੰਦੇ ਆ ਕਿ ਅਸੀਂ ਇਹਨਾਂ ਨੂੰ ਕ੍ਰਿਸਚਨ ਨਹੀਂ ਮੰਨਦੇ। ਕਮਲਿਓ, ਤੁਹਾਡਾ ਦਿਮਾਗ ਖਰਾਬ ਆ। ਦੱਸੋ, ਕੈਥੋਲਿਕ ਤੇ ਸ਼ਰੇਆਮ ਡਿਕਲੇਅਰ ਕਰਦਾ ਵੀ ਅਸੀਂ ਕ੍ਰਿਸਚਨ ਨਹੀਂ ਗੇ, we are not Christian, we are Catholic. ਉਹਨਾਂ ਦੇ ਤੇ ਕਾਗਜ਼ਾਂ ਦੇ ਵਿੱਚ ਕ੍ਰਿਸਚਨ ਲਫ਼ਜ਼ ਹੀ ਹਟਾ ਦਿੱਤਾ ਉਹਨਾਂ ਨੇ, ਤੇ ਉਹ ਕਹਿੰਦੇ ਸੀ ਮੇਨ ਲਾਈਨ ਕ੍ਰਿਸਚਨ। ਉਹ ਕਿੱਦਾਂ ਮੇਨ ਲਾਈਨ ਕ੍ਰਿਸਚਨ ਹੋ ਗਏ? ਜਿਹੜੇ ਕ੍ਰਿਸਚਨ ਕਹਾਉਣ ਦੇ ਲਈ ਉਹ ਤਿਆਰ ਹੀ ਨਹੀਂ, ਜਿਹਨੂੰ ਸਿੱਧਾ ਸਿੱਧਾ ਐਂਟੀ ਕ੍ਰਾਈਸਟ ਮਿਸ਼ਨ ਕਹਾਂਗੇ ਅਸੀਂ। ਜਿਹੜੇ ਕਹਿੰਦੇ ਆ, ਸਾਫ਼ ਕਰਕੇ ਕਹਿੰਦੇ, ਉਹਨਾਂ ਦੇ ਕਾਗਜ਼ਾਂ 'ਚ ਜੋ ਉਹਨਾਂ ਦੇ ਦੇਖੋ ਕਿ ਕਿਤੇ ਵੀ ਕ੍ਰਿਸਚਨ ਲਫ਼ਜ਼ ਨਹੀਂ ਗਾ, ਕੈਥੋਲਿਕ ਲਿਖਿਆ। ਉਹਨਾਂ ਨੂੰ ਪੁੱਛ ਲਓ, ਇੱਥੇ ਕਿਸੇ ਕਿਸੇ ਗੋਰੇ ਨਾਲ ਗੱਲ ਕਰੀਏ, ਕਈ ਵਾਰੀ ਪੁੱਛ ਲਈਦਾ, ਹਾਂਜੀ ਤੁਸੀਂ ਕ੍ਰਿਸਚਨ ਹੋ? ਉਹ ਬੜੇ ਗੁੱਸੇ ਨਾਲ ਬੋਲਦੇ। ਉਹ ਕਹਿ ਦਿੰਦਾ ਸ਼ਰੇਆਮ, "I am not Christian, I am Catholic." ਤੇ ਉਹ ਫਿਰ ਮੇਨ ਲਾਈਨ ਚਰਚ ਕਿੱਦਾਂ ਹੋ ਗਿਆ? ਉਹ ਕ੍ਰਿਸਚਨ ਕਿੱਦਾਂ ਹੋ ਗਿਆ? ਸੋ ਇਹਨਾਂ ਚੀਜ਼ਾਂ ਨੂੰ ਵੀ ਸਰਕਾਰਾਂ ਦੇ ਅੱਗੇ ਰੱਖੋ, ਪਤਾ ਲੱਗੇ। ਸਿਰਫ ਆਪਣਾ ਢਿੱਡ ਭਰਨ ਦੇ ਲਈ ਨਾ ਉਪਰਾਲਾ ਕਰੋ, ਫਿਰ ਉੱਥੇ ਹੀ ਗੁਲਾਮ ਹੀ ਰਹੂਗੀ ਕੌਮ। ਇਸ ਲਈ ਜੇ ਗੁਲਾਮੀ ਚੋਂ ਕੱਢਣਾ ਆ ਤੇ ਫਿਰ ਜਿਸ ਕੌਮ ਦੇ ਨਾਂ ਤੇ ਤੁਸੀਂ ਐਮਐਲਏ ਬਣਨਾ, ਮੰਤਰੀ ਬਣਨਾ, ਜੋ ਕਿ ਅਹੁਦੇਦਾਰੀਆਂ ਲੈਣੀਆਂ ਜਿਸ ਕੌਮ ਦੇ ਨਾਂ ਦੇ ਉੱਤੇ, ਤੇ ਤੁਹਾਡਾ ਫਿਰ ਪਹਿਲਾ ਫਰਜ਼ ਬਣਦਾ ਉਸ ਕੌਮ ਨੂੰ ਇੰਨਾ ਪਿਆਰ ਕਰੋ, ਉਸ ਕੌਮ ਦਾ ਇੰਨਾ ਸਤਿਕਾਰ ਕਰੋ, ਉਸ ਕੌਮ ਨੂੰ ਪਹਿਲ ਦਿਓ, ਉੱਥੇ ਕੌਮ ਨੂੰ ਭਰਾਵਾਂ ਵਾਂਗੂ ਮਿਲੋ, ਮੰਤਰੀ ਵਾਂਗੂ ਨਹੀਂ।
ਕੌਮ ਨੂੰ ਭਰਾਵਾਂ ਵਾਂਗੂ ਮਿਲੋ, MLA ਬਣ ਕੇ ਨਹੀਂ। ਕੌਮ ਨੂੰ ਭਰਾਵਾਂ ਵਾਂਗੂ ਮਿਲੋ, ਚੇਅਰਮੈਨ ਬਣ ਕੇ ਨਹੀਂ। ਚੇਅਰਮੈਨ ਸਰਕਾਰ ਨੇ ਇੱਕ ਅਹੁਦਾ ਦਿੱਤਾ ਆ, ਲੇਕਿਨ ਜੋ ਦਿੱਤਾ ਆ ਤੇ ਅਸੀਂ ਲੋਕਾਂ ਦੇ ਨਾਲ ਇਦਾਂ ਵਿਚਰੀਏ। ਮਿਸਾਲ ਦੇ ਤੌਰ ਤੇ ਭਾਈ ਗੌਰਵ ਆ, ਉਹਨੂੰ ਰੱਬ ਨੇ ਬਰਕਤ ਦਿੱਤੀ, ਉਹ ਚੇਅਰਮੈਨ ਬਣਿਆ। ਉਹ ਚੇਅਰਮੈਨ ਬਣਿਆ ਆ, ਸਰਕਾਰ ਦੇ ਤੌਰ ਤੇ ਉਹਨੂੰ ਇੱਕ ਰੁਤਬਾ ਮਿਲਿਆ, ਸਾਡਾ ਭਰਾ ਆ, ਸਾਡਾ ਭਰਾ ਆ, ਸਾਨੂੰ ਭਰਾਵਾਂ ਵਾਂਗੂ ਮਿਲੇ। ਤੇ ਜੇ ਉਹ ਵੀ ਸਾਨੂੰ ਭਰਾਵਾਂ ਵਾਂਗੂ ਕੱਲ੍ਹ ਨੂੰ ਨਾ ਮਿਲੇ, ਤੇ ਫਿਰ ਇਹਦਾ ਮਤਲਬ ਆ ਵੀ ਸਾਡੇ ਲਈ ਗੈਰ ਕੌਮ ਦੇ ਲੋਕ ਤੇ ਉਹਦੇ ਵਿੱਚ ਕੋਈ ਫਰਕ ਨਹੀਂ, ਕਿਉਂਕਿ ਉਹ ਵੀ ਸਾਨੂੰ ਸੁਣਨ ਲਈ ਤਿਆਰ ਨਹੀਂ, ਉਹ ਵੀ ਸਾਡੇ ਅੱਗੇ ਚੌਧਰਾਂ ਦਿਖਾਉਣ ਦੇ ਲਈ ਆ। ਤੇ ਕੱਲ੍ਹ ਨੂੰ ਅਗਰ ਇਹ ਵੀ ਦਿਖਾਉਣ ਤੇ ਇਹਦਾ ਮਤਲਬ ਫਿਰ ਸਾਨੂੰ ਕੀ ਫਾਇਦਾ ਹੋਇਆ, ਕੌਮ ਨੂੰ ਕੀ ਫਾਇਦਾ ਹੋਇਆ? ਸੋ ਇਸ ਲਈ ਜ਼ਰੂਰੀ ਆ ਕਿ ਜਦੋਂ ਇੱਥੋਂ ਤੱਕ ਪਹੁੰਚੇ ਹੋ, ਅਸੀਂ ਤੇ ਦੁਆ ਕਰਦੇ ਹਾਂ ਗੌਰਵ ਨੂੰ ਸਰਕਾਰ ਟਿਕਟ ਦੇਵੇ, ਅਸੀਂ ਮੰਗ ਕਰਦੇ, ਅਸੀਂ ਤੇ ਮੰਗ ਕਰਦੇ ਹਾਂ ਕਿ ਗੌਰਵ ਨੂੰ ਸਰਕਾਰ ਅਗਰ ਮਾਨ ਸਨਮਾਨ ਦੇਣਾ ਤੇ ਉਹਨੂੰ ਟਿਕਟ ਦਿਓ, ਉਹ MLA ਬਣੇ, ਜਾ ਕੇ ਆਪਣੀ ਕੌਮ ਦੇ ਹਿੱਤ ਦੀ ਗੱਲ ਕਰ ਸਕੇ। ਤੇ ਪਲੱਸ ਗੌਰਵ ਦੇ ਲਈ ਵੀ ਅਸੀਂ ਸਲਾਹ ਦੇਵਾਂਗੇ, ਆਪਣੇ ਲੋਕਾਂ ਦੇ ਨਾਲ ਬਿਲਕੁਲ ਹਲੀਮੀ ਦੇ ਨਾਲ, ਬਿਲਕੁਲ ਮੁਹੱਬਤ ਦੇ ਨਾਲ, ਬਿਲਕੁਲ ਪਿਆਰ ਦੇ ਨਾਲ ਔਰ ਵੱਧ ਚੜ੍ਹ ਕੇ, ਔਰ ਉਹਨਾਂ ਦੇ ਲਈ ਕਦੇ ਆਪਣੇ ਆਪ ਨੂੰ ਚੇਅਰਮੈਨ ਕਰਕੇ ਨਾ ਲੈ ਕੇ ਜਾਓ। ਲੋਕਾਂ ਨੂੰ ਇਦਾਂ ਹੀ ਲੱਗੇ ਸਾਡਾ ਆਪਣਾ ਭਰਾ ਆਇਆ, ਮਾਵਾਂ ਨੂੰ ਇਦਾਂ ਲੱਗੇ ਮੇਰਾ ਪੁੱਤ ਆਇਆ, ਭੈਣਾਂ ਨੂੰ ਇਦਾਂ ਲੱਗੇ ਸਾਡਾ ਭਰਾ ਆਇਆ, ਭਾਈਆਂ ਨੂੰ ਇਦਾਂ ਲੱਗੇ ਸਾਡਾ ਭਰਾ ਆਇਆ। ਇੰਨੀ ਹਲੀਮੀ ਦੀ ਲੋੜ ਆ। ਔਰ ਕਿਉਂ ਲੋੜ ਆ? ਕਿਉਂਕਿ ਜੇ ਤੁਸੀਂ ਕ੍ਰਿਸਚੀਅਨਿਟੀ ਦੇ ਤੌਰ ਦੇ ਉੱਤੇ ਨੁਮਾਇੰਦਗੀ ਕਰ ਰਹੇ ਹੋ ਕੌਮ ਦੀ, ਤੇ ਫਿਰ ਸਾਨੂੰ ਇਹ ਯਾਦ ਰੱਖਣਾ ਆ, ਪ੍ਰਭੂ ਯਿਸੂ ਮਸੀਹ ਸਰਵ ਸ਼ਕਤੀਮਾਨ ਪਰਮੇਸ਼ਰ ਹੁੰਦੇ ਹੋਏ ਤੀਸਰੇ ਆਕਾਸ਼ ਦੀ ਮਹਿਮਾ ਛੱਡ ਕੇ, ਆਪਣੇ ਆਪ ਨੂੰ ਜ਼ੀਰੋ ਕਰਕੇ, ਆਪਣੇ ਚੇਲਿਆਂ ਦੇ ਪੈਰਾਂ ਦੇ ਵਿੱਚ ਬੈਠਾ ਆਪਣਾ ਨਮੂਨਾ ਦੇ ਕੇ ਗਿਆ। ਇੰਨਾ ਨੀਵਾਂ ਹੋਣ ਦੀ ਲੋੜ ਆ। ਤੇ ਜੇ ਉਹ ਇੰਨਾ ਨੀਵਾਂ ਹੋਇਆ ਸੀ ਤੇ ਖੁਦਾਵੰਦ ਖੁਦਾ ਨੇ ਉਹਨੂੰ ਇੰਨਾ ਉੱਚਾ ਕੀਤਾ, ਲਿਖਿਆ ਸਭਨਾਂ ਨਾਮਾਂ ਤੋਂ ਉੱਤਮ ਨਾਮ ਦਿੱਤਾ ਗਿਆ। ਸੋ ਇਸ ਲਈ ਜਿੰਨੇ ਵੀ ਸਾਡੇ ਸਮਾਜ ਦੇ ਵਿੱਚੋਂ ਲਏ ਗਏ ਆ ਸਰਕਾਰ ਵੱਲੋਂ, ਉਹਨਾਂ ਨੂੰ ਕੋਈ ਵੀ ਨੁਮਾਇੰਦਗੀ ਦਿੱਤੀ ਗਈ, ਕੋਈ ਵੀ ਅਹੁਦਾ ਦਿੱਤਾ ਗਿਆ, ਸਮਾਜ ਦੇ ਨਾਲ ਨਾ ਤੁਸੀਂ ਲੀਡਰ ਬਣ ਕੇ ਮਿਲੋ, ਸਮਾਜ ਦੇ ਨਾਲ ਨਾ ਤੁਸੀਂ ਚੇਅਰਮੈਨ ਬਣ ਕੇ ਮਿਲੋ, ਸਮਾਜ ਦੇ ਨਾਲ ਬਿਲਕੁਲ ਭਰਾਵਾਂ ਵਾਂਗੂ ਪੇਸ਼ ਆਓ। ਅਗਲੇ ਨੂੰ ਇਦਾਂ ਲੱਗੇ ਵੀ ਮੇਰੇ ਘਰ ਚੇਅਰਮੈਨ ਨਹੀਂ, ਮੇਰਾ ਵੱਡਾ ਭਰਾ, ਮੇਰਾ ਛੋਟਾ ਭਰਾ ਆਇਆ। ਅਗਲੇ ਨੂੰ ਇਦਾਂ ਲੱਗੇ ਮੇਰੇ ਘਰ MLA ਨਹੀਂ, ਮੇਰਾ ਵੱਡਾ ਭਰਾ, ਮੇਰਾ ਛੋਟਾ ਭਰਾ ਆਇਆ। ਇਦਾਂ ਦਾ ਲੋਕਾਂ ਦੇ ਵਿੱਚ ਆਪਣਾ ਅਕਸ ਬਣਾਓ। ਔਰ ਜਿਸ ਕੌਮ ਦੇ ਨਾਂ ਦੇ ਉੱਤੇ ਇਹ ਸਭ ਕੁਝ ਸਾਨੂੰ ਪ੍ਰਾਪਤ ਹੋਣਾ ਆ, ਉਸ ਕੌਮ ਨੂੰ ਇੰਨਾ ਕੁ ਪਿਆਰ ਦਿਖਾਓ, ਇੰਨਾ ਕੁ ਪਿਆਰ ਦਿਖਾਓ, ਉਹ ਕੌਮ ਤੁਹਾਡੇ ਨਾਲ ਖੜ੍ਹੇ। ਅਗਰ ਕੱਲ੍ਹ ਨੂੰ ਤੁਹਾਡਾ ਬਣਦਾ ਤੁਹਾਨੂੰ ਹੱਕ ਹਕੂਕ ਨਹੀਂ ਮਿਲਦਾ, ਕੌਮ ਤੁਹਾਡੇ ਲਈ ਸੰਘਰਸ਼ ਕਰੇ, ਕੌਮ ਮੰਗ ਕਰੇ, ਕੌਮ ਤੁਹਾਡੇ ਲਈ ਖੜ੍ਹੇ।
ਸੋ ਇਸ ਲਈ ਪੰਜਾਬ ਸਰਕਾਰ ਨੂੰ ਅਸੀਂ ਇਹ ਦੱਸਾਂਗੇ ਕਿ ਨੰਬਰ 1 ਕਿ ਜਿਹੜੇ ਜਿਹੜੇ ਮੈਂ ਇਲਾਕੇ ਦੱਸੇ, ਇਹਨਾਂ ਦੇ ਵਿੱਚ ਇਹਨਾਂ ਨੂੰ BC reserve ਕੀਤਾ ਜਾਵੇ, ਅਗਰ ਤੁਸੀਂ ਮਾਨ ਸਨਮਾਨ ਦੇਣਾ ਹੈ। ਉਹਦੇ ਨਾਲ ਨਾਲ ਕੁਝ ਐਸੇ ਹਲਕੇ ਜਿੱਥੇ ਬੇਸ਼ੱਕ ਕ੍ਰਿਸਚਨ ਕੌਮ ਘੱਟ ਹੋਵੇ, ਔਰ ਅਗਰ ਐਸਾ ਕੁਝ ਕਰ ਸਕਦੇ ਹੋ ਤੇ ਉਪਰਾਲਾ ਇਹ ਹੋਣਾ ਚਾਹੀਦਾ ਵਾ, ਜਿਵੇਂ ਮੈਂ ਦੱਸਿਆ, ਜਿਵੇਂ ਰਾਜ ਸਭਾ 'ਚ ਮੈਂਬਰ ਲਏ ਜਾਂਦੇ, ਉੱਦਾਂ ਵਿਧਾਨ ਸਭਾ ਦੇ ਵਿੱਚ ਬਿਨਾਂ ਚੁਣਾਵ ਤੋਂ ਵਾਲਮੀਕ ਸਮਾਜ ਤੋਂ ਔਰ ਕ੍ਰਿਸਚਨ ਸਮਾਜ ਤੋਂ ਲਏ ਜਾਣ। ਔਰ ਹੋਰ ਵੀ ਅਗਰ ਕੋਈ ਪਿਛੜਿਆ ਹੋਇਆ ਤਬਕਾ ਹੈਗਾ ਜਿਨ੍ਹਾਂ ਦੀ ਨੁਮਾਇੰਦਗੀ ਕਰਨ ਵਾਲਾ ਵਿਧਾਨ ਸਭਾ 'ਚ ਕੋਈ ਨਹੀਂ ਹੈ, ਉਹਨਾਂ ਦੇ ਵਿੱਚੋਂ ਮੈਂ ਕਹਿੰਦਾ ਲਓ, ਸਮਾਨਤਾ ਦਿਖਾਓ। ਜੇ ਸਰਕਾਰ ਤੁਸੀਂ ਬਣਾਉਣੀ ਆ ਅੱਗਿਓਂ ਤੇ ਵਾਕਿਆ ਜੇ ਤੁਸੀਂ ਲੋਕਾਂ ਦਾ ਭਲਾ ਦਿਖਾਉਣਾ, ਹਰ ਕੌਮ ਨੂੰ ਲੱਗੇ ਤੁਸੀਂ ਸਾਡੇ ਆਪਣੇ ਹੋ। ਹਰ ਕੌਮ ਨੂੰ ਲੱਗੇ, ਹਿੰਦੂ ਨੂੰ ਲੱਗੇ ਇਹ ਮੇਰੀ ਸਰਕਾਰ ਆ, ਸਿੱਖ ਨੂੰ ਲੱਗੇ ਮੇਰੀ ਸਰਕਾਰ ਆ, ਕ੍ਰਿਸਚਨ ਨੂੰ ਲੱਗੇ ਮੇਰੀ ਸਰਕਾਰ ਆ, SC ST ਨੂੰ ਲੱਗੇ ਸਾਡੀ ਸਰਕਾਰ ਆ, ਬੈਕਵਰਡ ਨੂੰ ਲੱਗੇ ਸਾਡੀ ਸਰਕਾਰ ਆ। ਕੁਝ ਐਸਾ ਕਰੋ, ਆਪਣੀ ਨਾ ਢਿੱਡ ਭਰੀ ਜਾਓ ਜਾਂ ਆਪਣਿਆਂ ਦੇ ਨਾ ਢਿੱਡ ਭਰੀ ਜਾਓ, ਬਲਕਿ ਹਰੇਕ ਕੌਮ, ਹਰੇਕ ਤਬਕੇ ਦੇ ਲਈ ਕੁਝ ਐਸਾ ਕਰੋ। ਉਹਨਾਂ ਨੂੰ ਆਹ ਦਾਲ ਆਟੇ ਚੌਲਾਂ ਦੇ ਉੱਤੇ ਨਾ ਲਾਓ, ਉਹਨਾਂ ਨੂੰ ਆਹ ਸੂਟ ਸਾਟ ਵੰਡਣ ਦੇ ਉੱਤੇ ਵੀ ਉਹ ਲਈ ਤੇ ਵੋਟ ਪਾ ਦੇਣ ਤੇ ਲੋਕ ਵੀ ਸ਼ਰਮ ਕਰਨ। ਤੁਹਾਡੀ ਵੋਟ ਦੇ ਨਾਲ ਪ੍ਰਧਾਨ ਮੰਤਰੀ ਬਣਦਾ, ਤੁਹਾਡੀ ਵੋਟ ਦੇ ਨਾਲ ਮੁੱਖ ਮੰਤਰੀ ਬਣਦਾ, ਤੁਹਾਡੀ ਵੋਟ ਨਾਲ MLA, MP, ਸਭ ਕੁਝ ਤੁਹਾਡੀ ਵੋਟ ਦੇ ਨਾਲ ਬਣਦੇ ਆ। ਤੁਹਾਡੀ ਵੋਟ ਦੀ ਇੰਨੀ ਕੀਮਤ ਆ। ਇੱਕ ਬੰਦੇ ਨੂੰ ਤੁਸੀਂ ਫਰਸ਼ ਤੋਂ ਚੁੱਕ ਕੇ ਤੇ ਅਰਸ਼ ਉੱਤੇ ਬਿਠਾਉਣ ਵਾਲੇ ਹੋ, ਤੇ ਇਹ ਅਗਰ ਕੋਈ ਨਹੀਂ ਤੁਹਾਡੇ ਨਾਲ ਸਹੀ ਚੱਲਦਾ ਤੇ ਉਹਨੂੰ ਅਰਸ਼ ਤੋਂ ਫਰਸ਼ ਤੇ ਡੇਗਣ ਦੀ ਤੁਸੀਂ ਤਾਕਤ ਰੱਖਦੇ ਹੋ। ਵੋਟ ਦੀ ਏਡੀ ਕੀਮਤ ਆ, ਜਿਹਨੂੰ ਅਸੀਂ ਆਟੇ ਦਾਲ ਦੀ ਸਕੀਮਾਂ ਦੇ ਵਿੱਚ ਹੀ ਵੇਚ ਦਿੰਦੇ ਆ। ਸੋ ਲਾਲਚਾਂ ਤੋਂ ਬਾਹਰ ਨਿਕਲ ਕੇ ਅਗਲਿਆਂ ਕਹੋ, ਨਹੀਂ, ਸਾਨੂੰ ਤੁਸੀਂ ਐਦਾਂ ਦੀਆਂ ਸਹੂਲਤਾਂ ਨਾ ਦਿਓ, ਸਾਨੂੰ ਤੁਸੀਂ ਉਹ ਰੁਤਬੇ ਦਿਓ ਜਿਹ 'ਚ ਅਸੀਂ ਆਪੇ ਸਹੂਲਤਾਂ ਪ੍ਰਾਪਤ ਕਰ ਲਵਾਂਗੇ। ਸੋ ਰੱਬ ਸੁਣਨ ਵਾਲਿਆਂ ਸਾਰਿਆਂ ਨੂੰ ਬਰਕਤ ਦੇਵੇ। ਹੋ ਸਕਦਾ ਕਈਆਂ ਨੂੰ ਮੇਰੀਆਂ ਗੱਲਾਂ ਤਿੱਖੀਆਂ ਲੱਗੀਆਂ ਹੋਣ, ਪਰ ਗੱਲ ਸੱਚੀ ਕੀਤੀ ਹੋ, ਇਹਦੇ ਵਿੱਚ ਕੋਈ ਦੋ ਰਾਏ ਨਹੀਂ ਆ। ਰੱਬ ਤੁਹਾਨੂੰ ਸਾਰਿਆਂ ਨੂੰ ਬਰਕਤ ਦੇਵੇ। ਔਰ ਪੰਜਾਬ ਸਰਕਾਰ ਨੂੰ ਮੈਂ ਫਿਰ ਕਹਿਣਾ ਚਾਹੁੰਦਾ, ਅਗਰ ਕਰਨਾ ਹੈ ਤੇ ਜੋ ਫਿਰ ਮੈਂ ਕਿਹਾ ਉਹ ਕਰੋ। God bless you.